ਕਦੇ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਸੀਗਾ ਵੀ ਜੇ ਸਾਡੇ 'ਚ ਭਰਤੀ ਹੋਣਾ ਤੇ ਤੇਰੇ ਬੋਦੀ ਨਹੀਂ ਹੋਣੀ ਚਾਹੀਦੀ, ਤੇਰੇ ਜਨੇਊ ਨਹੀਂ ਹੋਣਾ ਚਾਹੀਦਾ, ਤੇਰਾ ਤਿਲਕ ਨਹੀਂ ਹੋਣਾ ਚਾਹੀਦਾ? ਇਹ ਕਿਹੋ ਜਿਹਾ ਰਾਜ ਹੈ ਜਿੱਥੇ ਦੋ ਧਰਮਾਂ ਨੂੰ ਤਪਾਇਆ ਪਿਆ, ਤਾਂ ਪੂਰਾ ਜਲੀਲ ਕੀਤਾ ਜਾਂਦਾ, ਇੱਕ ਮੁਸਲਮਾਨ ਧਰਮ ਨੂੰ ਤੇ ਇੱਕ ਸਿੱਖ ਧਰਮ ਨੂੰ। ਸੀਓ ਸਿਨਹਾ ਸੀਗਾ, ਕਹਿੰਦਾ ਕੱਲ ਕੋ ये तेरी पगड़ी और ये तेरे ये केस वगैरह नहीं दिखाई देने चाहिए, टोपी लिया करो और उनको छोटे कराओ। ਉਹਨੇ ਕਹਿਤਾ, ਕਹਿੰਦਾ ਜੀ ਦੇਖੋ ਮੈਂ ਪੰਜਾਬ ਦਾ ਤੇ ਮੈਂ ਸਿੱਖ ਹਾਂ, ਮੈਂ ਕਿਤੇ ਦਸਤਾਰ ਨਹੀਂ ਲਾਹ ਸਕਦਾਗਾ, ਮੈਂ ਕੇਸ ਨਹੀਂ ਮੁਨਾ ਸਕਦਾ, ਮੈਂ ਸ਼ੌਂਕ ਨਾਲ ਰੱਖੇ ਆ। ਅਗਲੇ ਦਿਨ ਫੇਰ ਬੁਲਾ ਲਿਆ ਉਹਨੇ। ਅਗਲੇ ਦਿਨ ਉਹ ਡਿਊਟੀ ਜਾ ਰਿਹਾ ਸੀਗਾ, ਹੱਥ 'ਚ ਉਹਦੇ ਐਸਐਲਆਰ ਸੀਗੀ। ਫੇਰ ਬੁਲਾ ਲਿਆ, ਇਧਰ ਆਓ, ਮੈਂਨੇ ਕੱਲ ਕਿਆ ਕਹਾ ਥਾ? ਚੁੱਪ ਜੇ ਕਰ ਗਿਆ ਵਿਚਾਰਾ, ਉਹ ਅਫਸਰ ਮੂਹਰੇ ਕੀ ਬੋਲੇ। ਅਖੀਰ ਦੂਜਿਆਂ ਨੂੰ ਕ- ਬੁਲਾ ਕੇ ਕਹਿਣ ਲੱਗਿਆ, ਇਧਰ ਆਓ, ਮੇਰੀ ਬਾਤ ਸੁਣੋ। ਕਹਿੰਦੇ ਹਾਂ ਬਤਾਓ। ਕੈਂਚੀ ਲੈ ਕੇ ਆਓ ਔਰ ਇਸਕੀ ਪਗੜੀ ਉਤਾਰੋ, ਇਸਕੀ ਦਾੜ੍ਹੀ ਔਰ ਇਸਕੀ ਜੋ ਕ- ਸਿਰ ਵਾ- ਵਾਲੇ ਕੇਸ ਹੈ ਕਾਟੋ ਇਸਕੋ ਅਭੀ। ਉਦੋਂ ਬਾਅਦ ਫਿਰ ਉਹ ਜਵਾਨ ਨੇ ਫਿਰ ਪੂਰਾ ਬਰਸਟ ਹੀ ਲੰਘਾਤਾ ਉਹਦੇ ਵਿੱਚ ਦੀ। ਅੰਮ੍ਰਿਤਸਰ ਜੇਲ੍ਹ 'ਚ ਜਦੋਂ ਲਿਜਾਣ ਲੱਗੇ ਤੇ ਉਹਨੂੰ ਕਹਿੰਦੇ ਆ ਐਡਾ ਮੋਟਾ ਕੜਾ ਪਾਏ ਨੂੰ ਬਾਹਰ ਲਾ ਕੇ ਨਾ ਉਹ ਕਰੂੰ ਜਿਹੜੀ ਸੀਓ ਨਾਲ ਕੀਤੀ ਆ। ਕੜਾ ਤੇ ਗੁਰੂ ਕਾ ਤੁਹਾਨੂੰ ਦਿਸ ਜਾਂਦਾ ਹੈ ਪੇਪਰਾਂ ਵੇਲੇ। ਤੇ ਆ ਜਿਹੜਾ ਕਾਂਵੜੀਆਂ ਨੇ ਗੰਦ ਪਾਇਆ ਹੈ, ਪਹਿਲਾਂ ਯੂਪੀ ਦੇ ਵਿੱਚ ਗਰੀਬਾਂ ਦੇ ਆਟੋ ਭੰਨਤੇ, ਕੋਈ ਪਰਿਵਾਰ ਜਾਂਦਾ ਉਹਦੀ ਕਾਰ ਭੰਨਤੀ। ਕੀ ਇਹ ਧਰਮ ਕਹਿੰਦਾ ਹੈ? ਇਹ ਸ਼ਾਂਤੀ ਕਹਿੰਦੀ ਹੈ ਕਿ ਭਗਵਾਨ ਸ਼ਿਵ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ?
ਅਸਲ ਦੇ ਵਿੱਚ ਇਹ ਸਿੱਖਾਂ ਨੂੰ ਗੇਟਾਂ ਤੇ ਖੜੇ ਪਾਣੀ ਫੜਾਉਣ ਵਾਲੇ, ਚਾਹ ਫੜਾਉਣ ਵਾਲੇ, ਇੱਥੋਂ ਤੱਕ ਜਾਂ ਪੋਚਾ ਲਾਉਣ ਤੱਕ ਹੀ ਸੀਮਿਤ ਸਮਝਦੇ ਨੇ। ਇਹ ਨਹੀਂ ਚਾਹੁੰਦੇ ਕਿ ਸਿੱਖਾਂ ਦੇ ਧੀਆਂ ਪੁੱਤਰ ਜੱਜ ਦੀ ਕੁਰਸੀ ਤੇ, ਅਫਸਰਾਂ ਦੀ ਕੁਰਸੀ ਤੇ ਜਾ ਕੇ ਬੈਠਣ ਤੇ ਹੁਕਮ ਕਰਨ।
ਜਦੋਂ ਇੱਕ ਬੈਲਟ ਦੇ ਅੰਦਰ ਸੀਆਰਪੀ ਦਾ ਇੱਕ ਮੁਲਾਜ਼ਮ ਹੈ, ਉਹਨੂੰ ਕੁੱਟਿਆ ਜਾਂਦਾ, ਉਦੋਂ ਕਾਨੂੰਨ ਕਿੱਧਰ ਜਾਂਦਾ? ਉਦੋਂ ਜੱਜ ਕਿੱਧਰ ਜਾਂਦੇ ਆ? ਉਦੋਂ ਲਾਅ ਕਿੱਧਰ ਜਾਂਦਾ ਇਹਨਾਂ ਦਾ?
ਪਰ ਇਹਦੇ ਸੰਬੰਧ ਵਿੱਚ ਮੈਂ ਉਹੀ ਗੱਲ ਕਰਦਾ ਵੀ ਜਥੇਦਾਰ ਜਾਂ ਇਹ ਚੀਜ਼ ਤੇ ਇੱਕ ਪੱਕਾ ਹੱਲ ਕਿਉਂ ਨਹੀਂ ਕੱਢ ਲੈਂਦੇ ਕਿ ਵਾਰ-ਵਾਰ ਸਾਨੂੰ ਜ਼ਲੀਲ ਕਿਉਂ ਹੋਣਾ ਪੈ
ਉਹ ਇਹਨਾਂ ਤੋਂ ਬਾਦਲ ਕੇ ਨਹੀਂ ਸੂਤ ਆਉਂਦੇਗੇ।
ਪਰ ਅਕਾਲ ਤਖਤ ਦਾ ਜਥੇਦਾਰ ਕਵੇ ਕਿਸੇ ਇਹੋ ਜਿਹੇ ਅਫਸਰ ਦੀ ਕੀ ਜੁਰਤ ਨੂੰ ਨੱਥ ਪਾ ਕੇ ਲਿਆ ਕੇ ਨਹੀਂ ਸੱਟਿਆ ਜਾਂਦਾ ਪੰਜਾਬ ਦੇ ਵਿੱਚ? ਉਹਦੇ ਤੇ ਨਹੀਂ ਲੱਗਦੀ ਐਨਐਸਏ?
ਤੁਸੀਂ ਬਾਬਿਆਂ ਦਾ ਇੱਕ ਬਿਆਨ ਹੀ ਦਵਾ ਦੇ, ਦੇਖਾਂਗੇ ਹੁਣ ਕਿੰਨੇ ਕੁ ਬਾਬੇ ਉੱਠ ਕੇ ਤੁਰਦੇ ਆ ਵੀ ਤੁਸੀਂ ਕੜੇ ਵਾਲੇ ਨੂੰ ਕਿਉਂ ਨਹੀਂ ਪੇਪਰ ਦੇਣ ਦਿੱਤਾ।
ਕੋਈ ਦੁੱਕੀ ਦਾ ਬੰਦਾ ਕੱਲ ਨੂੰ ਉੱਠ ਕੇ ਕਹੂਗਾ ਕਿ ਤੂੰ ਪੱਗ ਕਿਉਂ ਬੰਨ੍ਹ ਕੇ ਆਇਆ, ਪੇਪਰ ਨਹੀਂ ਦੇਣ ਦਿੱਤਾ ਜਾਊਗਾ, ਤੇ ਕੀ ਫਿਰ ਸਾਡੇ ਬੰਦੇ ਇਦਾਂ ਹੀ ਚੁੱਪ ਰਹਿਣਗੇ? ਸਾਡੇ ਜਥੇਦਾਰਾਂ 'ਚ ਇੰਨੀ ਹਿੰਮਤ ਨਹੀਂ ਕਿ ਉਹਨੂੰ ਨੱਥ ਮਾਰੀ ਜਾਵੇ?
ਜਿਹੜਾ ਕੌਮ ਲਈ ਤੁਰਦਾ ਨਾ, ਉਹ ਚਿੱਟੀਆਂ ਜਰਾਬਾਂ ਨਹੀਂ ਪਹਿਨਦਾ, ਏਸੀਆਂ ਥੱਲੇ ਨਹੀਂ ਬੈਠਦਾ, ਉਹ ਉਹ ਐਸ਼ ਪ੍ਰਸਤੀ ਨਹੀਂ ਕਰਦਾ, ਉਹਨੂੰ ਠਾਠ ਬਣਾਉਣ ਦੀ ਕੋਈ ਲੋੜ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਕ ਪੰਜਾਬ ਦੀ ਧੀ ਰਾਜਸਥਾਨ ਪੇਪਰ ਦੇਣ ਜਾਂਦੀ ਹੈ ਤੇ ਪੇਪਰ ਦੇਣ ਤੋਂ ਉਹਨਾਂ ਨੇ ਕਹਿੰਦੇ ਕਿ ਪਹਿਲਾਂ ਕਕਾਰ ਲਾਹ ਕੇ ਆਓ ਤੇ ਫਿਰ ਦਿੱਤਾ ਜਾਊਗਾ, ਪਰ ਉਹਨਾਂ ਦੀਆਂ ਹਦਾਇਤਾਂ ਦੇ ਵਿੱਚ ਕਿਤੇ ਵੀ ਅਜਿਹਾ ਨਹੀਂ ਲਿਖਿਆ ਸੀਗਾ ਕਿ ਪੇਪਰ ਦੇਣ ਲਈ ਤੁਹਾਨੂੰ ਸ੍ਰੀ ਸਾਹਿਬ ਨਹੀਂ ਪਾ ਸਕਦੇ, ਕੜਾ ਨਹੀਂ ਪਾ ਸਕਦੇ, ਕੰਘਾ ਨਹੀਂ ਲਾ ਸਕਦੇ, ਦਸਤਾਰ ਨਹੀਂ ਬੰਨ੍ਹ ਸਕਦੇ।
ਨਹੀਂ, ਇੱਕ ਜੈਪੁਰ ਦੀ ਘਟਨਾ ਨਹੀਂ, ਇਹ ਘਟਨਾ ਤਾਂ ਪਹਿਲਾਂ ਬਠਿੰਡੇ ਵੀ ਹੋਈ ਆ, ਕੁਛ ਸਾਲ ਹੋ ਗਿਆ ਉਸ ਗੱਲ ਨੂੰ, ਜਾਂ ਹੋਰ ਵੀ ਕਈ ਥਾਂ ਹੋਈ ਆ ਵੀ ਕੜਾ ਚੁੱਭਦਾ, ਕੜਾ ਬਾਹਰ ਲਾ ਕੇ ਆਓ। ਤੇ ਹੁਣ ਪਰਸੋਂ ਦੀ ਘਟਨਾ ਹਿਸਾਰ ਦੀ ਹੈ।
ਹੂੰ
ਹਿਸਾਰ ਜਿਹੜਾ ਸਿੱਖ ਨੌਜਵਾਨ ਲੜਕਾ ਜਿਹੜਾ ਉਹ ਪੇਪਰ ਦੇਣ ਗਿਆ, ਉਹਨੂੰ ਕਹਿੰਦਾ ਜੀ ਕੜਾ ਉਤਾਰ ਕੇ ਬਾਹਰ ਰੱਖੋ, ਫਿਰ ਅੰਦਰ ਪੇਪਰ ਦੋ, ਨਹੀਂ ਹਮ ਦੇਣੇ ਨਹੀਂ ਦੇਂਗੇ। ਉਦੋਂ ਬਾਅਦ ਕਿ ਜੋ ਸਿੱਖਾਂ ਨੂੰ ਪਤਾ ਲੱਗਿਆ, ਸਿੱਖ ਇਕੱਠੇ ਹੋ ਗਏ। ਸਿੱਖ ਕਹਿਣ ਲੱਗੇ ਵੀ ਅਸੀਂ ਪੇਪਰ ਕਿਉਂ ਨਹੀਂ ਦੇਣ ਦਿੰਦੇ, ਦੱਸੋ ਸੰਵਿਧਾਨ 'ਚ ਲਿਖਿਆ ਕਿ ਨਹੀਂ, ਜਾਂ ਤੁਹਾ- ਤੁਸੀਂ ਲਿਖਤੀ ਰੂਪ ਦਿਓ। ਉੱਥੇ ਫਿਰ ਉਹ ਅੜ ਜੇ ਗਏ। ਉਦੋਂ ਬਾਅਦ ਸਿੱਖ ਕਹਿੰਦੇ ਵੀ ਅਸੀਂ ਧਰਨਾ ਲਾਉਂਦੇ ਆ, ਫਿਰ ਅਸੀਂ ਸਾਦੇ ਆ, ਸਿੱਖ ਸਮਾਜ ਤੇ ਇਕੱਠਾ ਹੁੰਦਾ। ਫਿਰ ਉਹ ਡਰ ਗਏ। ਉਦੋਂ ਬਾਅਦ ਕਹਿੰਦੇ ਚਲੋ ਪੇਪਰ ਦੇ ਲਓ, ਇਜਾਜ਼ਤ ਦੇਤੀ, ਉਹ ਤਾਂ ਹੋ ਗਿਆ।
ਹੂੰ ਹੂੰ
ਉਦੋਂ ਬਾਅਦ ਅੱਜ ਦੀ ਘਟਨਾ ਹੀ ਹੈ ਮੇਰੇ ਖਿਆਲ 'ਚ ਕਿ ਤਰਨ ਤਾਰਨ ਦੀ ਲੜਕੀ ਜਿਹੜੀ ਹੈ, ਤੁਸੀਂ ਦੱਸ ਰਹੇ ਸੀਗੇ ਸਿੱਖ ਲੜਕੀ, ਤੇ ਉਹ ਜੱਜ ਦਾ ਪੇਪਰ ਦੇਣ ਗਈ ਹੈ। ਪਤਾ ਨਹੀਂ ਉਹਨੇ ਕਿੰਨੀ ਕੁ ਮਿਹਨਤ ਕੀਤੀ ਹੋਣੀ ਹੈ।
ਮੇਰੇ ਹਿਸਾਬ 'ਚ ਸਾਲ ਤੋਂ ਪਲੱਸ ਮਿਹਨਤ ਕਰਨੀ ਪੈਂਦੀ ਹੈ ਜੱਜ ਦਾ ਪੇਪਰ ਕਰਨ ਲਈ, ਕਈਆਂ ਨੂੰ ਦੋ ਸਾਲ, ਕਈਆਂ ਨੂੰ ਇਸ ਤੋਂ ਵੀ ਵੱਧ।
ਹਾਂ, ਰਾਤਾਂ ਝਾਕਣੀਆਂ ਪੈਂਦੀਆਂ, ਭੁੱਖ ਮਰ ਜਾਂਦੀ ਹੈ, ਮੈਂਟਲ ਵਾਲੀ ਗੱਲ ਹੋ ਜਾਂਦੀ ਹੈ। ਅੱਛਾ, ਇੰਨੀ ਮਿਹਨਤ ਕਰਕੇ ਜਾ ਕੇ ਉਸ ਸਟੇਜ ਤੇ ਬੰਦਾ ਪਹੁੰਚਦਾ, ਪੇਪਰ ਆਉਂਦਾ। ਉਹ ਪੇਪਰ ਦੇਣ ਜਦੋਂ ਗਈ ਜੈਪੁਰ, ਰਾਜਸਥਾਨ ਦੀ ਰਾਜਧਾਨੀ ਦੇ ਵਿੱਚ, ਉੱਥੇ ਕਹਿੰਦੇ ਪੇਪਰ ਜੇ ਪੇਪਰ ਦੇਣਾ ਕੜਾ ਲਾਹ ਕੇ ਬਾਹਰ ਰੱਖੋ। ਉਹ ਕਹਿੰਦੀ ਮੈਂ ਕੜਾ ਲਾਹੁਣਾ ਨਹੀਂ। ਤੇ ਪਹਿਲਾਂ ਵੀ ਘਟਨਾ ਸੱਚ ਹੋਈ ਹੈ ਜੈਪੁਰ ਦੇ ਵਿੱਚ ਹੀ, ਉਹਨੂੰ ਕਹਿੰਦੇ ਸੀ ਕਿਰਪਾਨ ਬਾਹਰ ਲਾਹ ਕੇ ਰੱਖੋ, ਉਦੋਂ ਵੀ ਸਿੱਖ ਖੜੇ ਤੇ ਫਿਰ ਪੇਪਰ ਦੇਣ ਦਿੱਤਾ। ਉਹ ਦਮਾਲੇ ਵਾਲੀ ਲੜਕੀ ਸੀਗੀ। ਉਦੋਂ ਬਾਅਦ ਆ ਹੁਣ ਘਟਨਾ ਫਿਰ ਹੋਈ ਹੈ। ਇਹ ਗੁਲਾਮਾਂ ਦੀ ਨਿਸ਼ਾਨੀ ਹੈ, ਕਿਉਂਕਿ ਅਸੀਂ ਗੁਲਾਮ ਆ, ਸਾਡਾ ਆਪਣਾ ਦੇਸ਼ ਨਹੀਂ। ਜਿਵੇਂ ਊਧਮ ਸਿੰਘ ਨੇ ਕਿਹਾ ਨਾ, ਦੇਸ਼ ਪੈਣ ਧੱਕੇ ਪ੍ਰਦੇਸ਼ ਢੋਈ ਨਾ, ਸਾਡਾ ਪ੍ਰਦੇਸ਼ੀਆਂ ਦਾ ਦੇਸ਼ ਕੋਈ ਨਾ। ਉਹ ਹਾਲਤ ਹੁਣ ਸਾਡੀ ਹੋ ਗਈ ਹੈ, ਜਿਹੜੀ ਉਦੋਂ ਅੰਗਰੇਜ਼ਾਂ ਵੇਲੇ ਸੀਗੀ ਇੱਥੋਂ ਦੇ ਲੋਕਾਂ ਦੀ, ਉਹ ਹਾਲਤ ਹੁਣ ਸਾਡੀ ਹੋ ਗਈ ਹੈ। ਅੱਛਾ, ਉੱਥੇ ਸਿੱਖ ਜਿਹੜੇ ਪਹੁੰਚੇ ਨੇ ਬੁੱਧੀਜੀਵੀ, ਉਹਨਾਂ ਨੇ ਕਿਹਾ ਵੀ ਤੁਸੀਂ ਦੱਸੋ ਸੰਵਿਧਾਨ 'ਚ ਹੈ? ਚੁੱਪ। ਫਿਰ ਦੱਸੋ ਵੀ ਤੁਹਾਡੇ ਕਾਨੂੰਨ 'ਚ ਲਿਖਿਆ, ਸਾਨੂੰ ਲਿਖ ਕੇ ਦਿਓ। ਲਿਖਤੀ ਰੂਪ ਵੀ ਨਹੀਂ ਦਿੱਤਾ। ਉਹ ਐਨਕਾਂ ਵਾਲੇ ਨੇ ਘੋਨਾ ਜਿਹਾ ਖੜਾ ਤੇ ਕਾਫੀ ਉੱਥੇ ਰੌਲਾ ਪਿਆ ਹੈਗਾ। ਹੁਣ ਇੱਥੇ ਕੀ ਹੈ, ਮੈਂ ਬੈਠਾ ਸੋਚੀ ਜਾਂਦਾ ਸੀਗਾ ਵੀ ਅੱਜ ਤਾਂ ਇਹਨਾਂ ਨੇ ਕੜੇ ਦਾ ਕਿਹਾ ਵੀ ਕੜਾ ਲਾਹ ਕੇ ਬਾਹਰ ਰੱਖੋ, ਠੀਕ ਹੈ। ਕੱਲ ਨੂੰ ਫੇਰ ਕਹਿਣਗੇ ये सिर में क्या है, कंघा, इसको उतार के बाहर रखो। ਦੋ ਹੌਲੀ ਹੌਲੀ ਫੇਰ ਪਤਾ ਕੀ ਕਹਿਣਗੇ? ਫੇਰ ਰੱਖਣਗੇ ਪੈਂਟ ਉਤਾਰ ਕੇ ਦਿਖਾਓ, आपके नीचे अंडरवियर है ਜਾਂ ਕਛਹਿਰਾ ਹੈ ਗੁਰੂ ਗੋਬਿੰਦ ਸਿੰਘ ਵਾਲਾ। अगर कछहरा है ना तो कछहरे को बाहर उतार के रखो, फिर पेपर दोगे। ਕਿਉਂ? ਕਿਉਂਕਿ ਗੁਰੂ ਕੇ ਪੇਪਰ, ਗੁਰੂ ਕੇ ਵਾਹਿਗੁਰੂ ਕਕਾਰ ਚੁੱਭਦੇ ਨੇ, ਜਿਹੜਾ ਕਕਾਰਾਂ ਨੇ ਜਨੇਊ ਤੇ ਬੋਦੀ ਦੀ ਰਾਖੀ ਰੱਖੀ ਹੈ। ਇੱਕ ਪਾਸੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਨੇ तो हिंदू और क्या हिंदू धर्म और गाय की रक्षा के लिए ये कौम साजी थी, ਤੇ ਅੱਜ ਉਹ ਗਾय ਜਿਹੜਾ ਸਾਡੇ ਢਿੱਡ ਪਾੜ ਰਹੀ ਹੈ, ਉਹ ਹਿੰਦੂ ਸਾਨੂੰ ਦੇਖ ਕੇ ਰਾਜੀ ਨਹੀਂ। ਜਿੰਨਾ ਕਕਾਰਾਂ ਨਾਲ ਇਸ ਧਰਮ ਦੀ ਰਾਖੀ ਕੀਤੀ ਹੈ, ਜਿਹਦੇ ਪਿੱਛੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਦਿੱਤਾ ਹੈਗਾ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਦਾ ਪਰਿਵਾਰ ਵਾਰਿਆ, ਅੱਜ ਉਹਦੇ ਬਖਸ਼ੇ ਹੋਏ ਕਕਾਰ ਇਹਨਾਂ ਨੂੰ ਚੁੱਭਦੇ ਆ,
ਹੂੰ
ਉਹ ਭੈੜੇ ਲੱਗਦੇ ਆ, ਕਿਉਂਕਿ ਅਸੀਂ ਗੁਲਾਮ ਆ, ਕੋਲੋਂ ਹੀ ਕੱਢ ਲੈਂਦੇ ਆ। ਅੱਛਾ, ਮੈਂ ਮੈਂ ਇਹ ਪੁੱਛਣਾ ਚਾਹੁੰਦਾ ਵੀ ਆ ਜਿਹੜਾ ਕੜਾ ਹੈ ਵੀ ਇਹ ਕੋਈ ਸੰਤਾਲੀ ਥੋੜ੍ਹੀ ਹੈ ਵੀ ਇਹ ਕਿ ਸੰਤਾਲੀ ਆ ਮਾਰ ਦੂਗੀ ਕਿਸੇ ਨੂੰ, ਜਾਂ ਇਹਨੂੰ ਕੋਈ ਪੋਇਜ਼ਨ ਲੱਗਿਆ ਹੋਇਆ, ਜ਼ਹਿਰ ਲੱਗਿਆ ਹੋਇਆ। ਗੁਰੂ ਕਾ ਕਕਾਰ ਹੈ। ਕਦੇ ਮਹਾਰਾਜਾ ਰਣਜੀਤ ਸਿੰਘ ਨੇ ਆਖਿਆ ਸੀਗਾ ਵੀ ਜੇ ਸਾਡੇ 'ਚ ਭਰਤੀ ਹੋਣਾ ਤੇ ਤੇਰੇ ਬੋਦੀ ਨਹੀਂ ਹੋਣੀ ਚਾਹੀਦੀ, ਤੇਰੇ ਜਨੇਊ ਨਹੀਂ ਹੋਣਾ ਚਾਹੀਦਾ, ਤੇਰਾ ਤਿਲਕ ਨਹੀਂ ਹੋਣਾ ਚਾਹੀਦਾ?
ਸਾਡਾ ਤਾਂ ਇਹੋ ਜਿਹਾ ਰਾਜ ਆ, ਸਾਡੇ ਤਾਂ ਸਭ ਬਰਾਬਰ ਸੀਗੇ। ਇਹ ਕਿਹੋ ਜਿਹਾ ਰਾਜ ਹੈ ਜਿੱਥੇ ਦੋ ਧਰਮਾਂ ਨੂੰ ਤਪਾਇਆ ਪਿਆ, ਤਾਂ ਪੂਰਾ ਜਲੀਲ ਕੀਤਾ ਜਾਂਦਾ, ਇੱਕ ਮੁਸਲਮਾਨ ਧਰਮ ਨੂੰ ਤੇ ਇੱਕ ਸਿੱਖ ਧਰਮ ਨੂੰ। ਫਿਰ ਕਹਿੰਦੇ ਦੇਸ਼ ਕੀ ਅਖੰਡਤਾ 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 ਕੋ ਖਤਰਾ ਹੈ। खतरा भैया किससे है? ये तुम्हारे लक्षणों से है। ਸਿੱਖ ਦਾ ਕਦੇ ਦੇਸ਼ ਬਾਰੇ ਨਹੀਂ ਬੁਰਾ ਬੋਲ ਰਹੇ, ਨਾ ਮੁਸਲਮਾਨ ਬੋਲ ਰਹੇ ਨੇ। ਤੁਸੀਂ ਆਪ ਹੀ ਕੋਲੋਂ ਗੱਲਾਂ ਘੜ ਕੇ ਕਕਾਰਾਂ ਤੇ ਉਂਗਲ ਚੱਕਦੇ ਹੋ, ਧਾਰਮਿਕ ਚਿੰਨ੍ਹਾਂ ਤੇ ਉਂਗਲ ਚੱਕਦੇ ਹੋ, ਤੇ ਫਿਰ ਕੀ ਕਰੂਗਾ ਉਹ? ਫਿਰ ਵੱਖਰਾ ਹੋਣਾ ਚਾਹੂਗਾ ਵੀ ਇਹਦੇ ਨਾਲੋਂ ਤਾਂ ਰੋਜ਼-ਰੋਜ਼ ਦੇ ਜਲੀਲ ਹੋਣ ਨਾਲੋਂ ਤਾਂ ਅਸੀਂ ਅਲੱਗ ਚੰਗੇ ਆ। ਇਹ ਸੋਚੋ ਨਾ। ਅੱਛਾ, ਕੜਾ ਤਾਂ ਚੁੱਭ ਗਿਆ ਵੀ ਕੜਾ ਪਹਿਨ ਕੇ ਅੰਦਰ ਪੇਪਰ ਨਹੀਂ ਦੇਣ ਜਾ ਸਕਦੇ। ਕਿਉਂ? ਕੜੇ ਦੇ ਵਿੱਚ ਦੱਸੋ ਕੋਈ ਪਰਚੀ ਲਿਖ ਕੇ ਲੁਕੋ ਕੇ ਜਾਂਦਾ, ਜਾਂ ਕੜਾ ਕਿਸੇ ਦੇ ਮਾਰਦਾ ਹੋ, ਜਾਂ ਕੜੇ ਦਾ ਕੋਈ ਹੋਰ ਨੁਕਸਾਨ ਦੱਸੋ। ਦੂਜੀ ਗੱਲ ਹੈ, ਕੜਾ ਇੱਕ ਇਹੋ ਜਿਹੀ ਚੀਜ਼ ਹੈ ਕਿ ਪਰਸੋਂ ਕਾਰ ਡਿੱਗ ਪਈ ਵੱਡੀ ਨਹਿਰ 'ਚ ਬਠਿੰਡੇ ਸਮੇਤ ਪਰਿਵਾਰ। ਉੱਥੇ ਇੱਕ ਲੜਕਾ ਖੜਾ ਸੀ, ਆਮ ਜ਼ਿਮੀਂਦਾਰਾਂ ਦਾ ਮੁੰਡਾ, ਉਹਦੇ ਕੜਾ ਪਹਿਨਿਆ ਸੀ, ਉਹਨੇ ਨਾਲ ਦੀ ਨਾਲ ਛਾਲ ਮਾਰੀ ਰੁੜੀ ਜਾਂਦੀ ਕਾਰ ਨੂੰ ਤੇ ਕੜੇ ਨਾਲ ਉਹਦੀ ਬਾਰੀ ਭੰਨ ਕੇ ਸਾਰਾ ਪਰਿਵਾਰ ਬਚਾ ਲਿਆ। ਤੁਸੀਂ ਵੀਡੀਓ ਦੇਖੀਆਂ ਹੋਣਗੀਆਂ। ਬਾਅਦ ਚ ਪੁਲਿਸ ਵਾਲੇ ਵੀ ਆਏ, ਪੁਲਿਸ ਨੂੰ ਦਾ ਸਨਮਾਨਿਤ ਕਰਤਾ। ਆਮ ਜਿਹੜਾ ਬਚਾਉਂਦਾ ਉਹਨੂੰ ਕੌਣ ਸਨਮਾਨਿਤ ਹਾਂ, ਕਰਤਾ ਹੋਊਗਾ, ਚੰਗੀ ਗੱਲ ਹੈ।
ਕਰ ਦਿੱਤਾ, ਉਹਨੂੰ ਵੀ ਕਰਤਾ।
ਅੱਛਾ, ਅਗਲੀ ਗੱਲ, ਕੜਾ ਤੇ ਗੁਰੂ ਕਾ ਤੁਹਾਨੂੰ ਦੱਸ ਜਾਂਦਾ ਪੇਪਰਾਂ ਵੇਲੇ, ਤੇ ਆ ਜਿਹੜਾ ਕਾਂਵੜੀਆਂ ਨੇ ਗੰਦ ਪਾਇਆ ਹੈ, ਪਹਿਲਾਂ ਯੂਪੀ ਦੇ ਵਿੱਚ ਗਰੀਬਾਂ ਦੇ ਆਟੋ ਭੰਨਤੇ, ਕੋਈ ਪਰਿਵਾਰ ਜਾਂਦਾ ਉਹਦੀ ਕਾਰ ਭੰਨਤੀ। ਕੀ ਇਹ ਧਰਮ ਕਹਿੰਦਾ? ਇਹ ਸ਼ਾਂਤੀ ਕਹਿੰਦੀ ਹੈ ਕਿ ਭਗਵਾਨ ਸ਼ਿਵ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ? ਲੋਕਾਂ ਦਾ ਰੁਜ਼ਗਾਰ ਖੋਹੰਦੇ ਸੀ। ਜੇ ਕੋਈ ਹੋਟਲ ਬੀਬੀ ਕਰ ਰਹੀ ਹੈ, ਉਹ ਹੋਟਲ ਭੰਨਤਾ, ਉਹਦੇ ਭਾਂਡੇ ਭੰਨਤੇ, ਉਹਨਾਂ ਨੂੰ ਕੁੱਟਿਆ। ਫਿਰ ਉਦੋਂ ਤੁਹਾਡਾ ਸੰਵਿਧਾਨ, ਉਦੋਂ ਕਾਨੂੰਨ ਕਿੱਧਰ ਜਾਂਦਾ ਹੈ? ਜਦੋਂ ਇੱਕ ਬੈਲਟ ਦੇ ਅੰਦਰ ਸੀਆਰਪੀ ਦਾ ਇੱਕ ਮੁਲਾਜ਼ਮ ਹੈ, ਉਹਨੂੰ ਕੁੱਟਿਆ ਜਾਂਦਾ, ਉਦੋਂ ਕਾਨੂੰਨ ਕਿੱਧਰ ਜਾਂਦਾ? ਉਦੋਂ ਜੱਜ ਕਿੱਧਰ ਜਾਂਦੇ ਆ? ਉਦੋਂ ਲਾਅ ਕਿੱਧਰ ਜਾਂਦਾ ਇਹਨਾਂ ਦਾ? ਉਦੋਂ ਕਾਂਵੜੀਆਂ ਨੇ ਦੱਸੋ ਕੀ ਕੀਤਾ? ਪੀ ਕੇ ਭੰਗ ਤੇ ਰੱਜ ਕੇ ਤੇ ਜੇ ਮਰਜ਼ੀ ਕਰਦੇ ਫਿਰਦੇ। ਉਦੋਂ ਬਾਅਦ ਕਰਦਿਆਂ ਕਰਦਿਆਂ ਪੰਜਾਬ ਦੀ ਧਰਤੀ ਤੇ ਪਹੁੰਚ ਗਏ। ਫਤਿਹਗੜ੍ਹ ਸਾਹਿਬ ਨੌਜਵਾਨਾਂ ਨੂੰ ਪੈ ਗਏ ਕੁੱਟਣ। ਉਹ ਤਾਂ ਚਲੋ ਪੁਲਿਸ ਆ ਗਈ, ਪੁਲਿਸ ਨੇ ਜਿਹੜੇ ਨੌਜਵਾਨ ਬਚਾ ਲਏ। ਫਿਰ ਚੰਡੀਗੜ੍ਹ ਇੱਕ ਨੌਜਵਾਨ ਸਿੱਖ ਜਿਹੜਾ ਕੇਸਾਧਾਰੀ, ਉਹਨੂੰ ਇਹਨਾਂ ਡਾਂਗਾਂ ਨਾਲ ਕੁੱਟਿਆ। ਇਹਦਾ ਮਤਲਬ ਵੀ ਸਾਡਾ ਕੋਈ ਮਾਲਕ ਨਹੀਂ, ਅਸੀਂ ਬੇਮਾਲਕੇ ਲੋਕ ਹੋ ਗਏ ਹਾਂ। ਕਾਰਨ ਇਹਦੇ ਪਿੱਛੇ ਕੀ ਹੈ? ਕਾਰਨ ਜਿਹੜੇ ਕਿ ਸਾਡੇ ਧਰਮ ਦੇ ਆਗੂ ਲੀਡਰ ਨੇ, ਚਾਹੇ ਉਹ ਇਹ ਅਬਦਾਲੀ ਦਲ ਹੈ ਤੇ ਚਾਹੇ ਉਹ ਸ਼੍ਰੋਮਣੀ ਕਮੇਟੀ ਹੈ,
ਹੂੰ ਹੂੰ
ਕੱਲੇ ਬਿਆਨ ਇਹਨਾਂ ਕੋਲੇ, ਕਿਉਂਕਿ ਇਹਨਾਂ ਇਹਨਾਂ ਨੂੰ ਕੋਈ ਦੁੱਖ ਦਰਦ ਨਹੀਂਗਾ। ਕੋਈ ਸਿੰਘ ਸਾਹਿਬ ਦਾ ਬਿਆਨ ਆਇਆ, ਬਿਆਨ ਆਜੂ ਤਾਂ ਕਰਨਗੇ ਵੀ ਕੀ ਇਹ? ਉਹਦਾ ਤਾਂ ਸਾਲ ਮਾਰਿਆ ਜਾਊਗਾ ਨਾ। ਜੇ ਉਹ ਪੇਪਰ ਅੱਜ ਲੜਕੀ ਨਹੀਂ ਦਿੰਦੀ ਤਾਂ ਉਹਦਾ ਸਾਲ ਮਾਰਿਆ ਗਿਆ, ਇਸ ਤਰ੍ਹਾਂ ਓਵਰੇਜ ਹੋ ਜੂ। ਮਤਲਬ ਕਿ ਉਹਨਾਂ ਦਾ ਜਿਹੜੀ ਡੂੰਘੀ ਸੋਚ ਉਹ ਅਸੀਂ ਨਹੀਂ ਸਮਝ ਸਕਦੇਗੇ। ਡੂੰਘੀ ਸੋਚ ਇਹ ਹੈ ਵੀ ਇਹ ਜਿਹੜੇ ਸਿੱਖ ਆਣਗੇ ਇਹ ਅਫਸਰ ਬਣਨ ਹੀ ਨਾ, ਇਹ ਸਾਨੂੰ ਦਫ਼ਤਰਾਂ 'ਚ ਪਾਣੀ ਫੜਾਉਣ ਵਾਲੇ ਰਹਿਣ।
ਜਿਹੜਾ ਅਸਲ ਵਿੱਚ ਪੁਆਇੰਟ ਆ,
ਅਸਲ ਇਹ ਹੈ, ਅਸਲੀ ਜਿਹੜੀ ਡੂੰਘਾਈ ਹੈ ਉਹ ਇਹ ਹੈ ਵੀ ਇਹ ਅਫਸਰ ਨਾ ਬਣਨ, ਇਹ ਸਾਡੇ ਪੀਐਨ, ਇਹ ਚਪੜਾਸੀ ਬਣ ਕੇ ਰਹਿਣ। ਹਾਂਜੀ ਸਾਹਿਬ ਜੀ ਪਾਣੀ ਪੀਣਾ ਹੈ ਆਪਨੇ, ਸਾਹਿਬ ਜੀ ਕੀ ਕਰੋ, ਲਿਆ ਮੈਂ ਕੋਈ ਕੰਮ ਬਤਾਓ। ਉਹ ਸਾਨੂੰ ਬਣਾਉਣਾ ਚਾਹੁੰਦੇ ਨੇ,
ਅਸਲ ਦੇ ਵਿੱਚ ਇਹ ਸਿੱਖਾਂ ਨੂੰ ਗੇਟਾਂ ਤੇ ਖੜੇ ਪਾਣੀ ਫੜਾਉਣ ਵਾਲੇ, ਚਾਹ ਫੜਾਉਣ ਵਾਲੇ, ਇੱਥੋਂ ਤੱਕ ਜਾਂ ਪੋਚਾ ਲਾਉਣ ਤੱਕ ਹੀ ਸੀਮਿਤ ਸਮਝਦੇ ਨੇ। ਇਹ ਨਹੀਂ ਚਾਹੁੰਦੇ ਕਿ ਸਿੱਖਾਂ ਦੇ ਧੀਆਂ ਪੁੱਤਰ ਜੱਜ ਦੀ ਕੁਰਸੀ ਤੇ, ਅਫਸਰਾਂ ਦੀ ਕੁਰਸੀ ਤੇ ਜਾ ਕੇ ਬੈਠਣ ਤੇ ਹੁਕਮ ਕਰਨ।
ਨਹੀਂ ਚਾਹੁੰਦੇ, ਨਹੀਂ,
ਇਸੇ ਚੱਕਰ ਦੇ ਵਿੱਚ ਹੀ ਇੱਕ ਪੰਜਾਬ ਦੀ ਧੀ ਨੂੰ ਵਾਪਸ ਮੋੜ ਦਿੱਤਾ। ਉਹਨਾਂ ਨੂੰ ਐਂ ਲੱਗਦਾ ਵੀ ਜੇ ਜੱਜ ਦੀ ਕੁਰਸੀ ਤੇ ਗਈ ਚਲੀ ਤੇ ਕੱਲ ਨੂੰ ਸਿੱਖਾਂ ਦੇ ਹੱਕ 'ਚ ਫੈਸਲੇ ਕਰ ਸਕਦੀ ਹੈ ਜਾਂ ਇੱਕ ਨਿਆਂ ਦਾ ਫੈਸਲਾ ਕਰ ਸਕਦੀ ਹੈ।
ਇਹ 'ਚ ਕੋਈ ਸ਼ੱਕ ਨਹੀਂ।
ਹੱਕ 'ਚ ਵੀ ਮਾਫ ਕਰਨਾ, ਪਰ ਜੇ ਕੋਈ ਚੰਗਾ ਇੱਕ ਰਿਸਪੈਕਟਡ ਚਿਹਰਾ ਬੈਠਾ ਹੋਊਗਾ, ਉਹਨੂੰ ਇਹ ਤਾਂ ਪਤਾ ਨਾ ਨਿਆਂ ਦਾ ਫੈਸਲਾ ਕਰਨਾ, ਇੱਕ ਤਰਫਾ ਨਹੀਂ ਕਰੂਗੀ ਉਹ।
ਕਰਦੇ ਆ, ਕੁਲਵਿੰਦਰ ਕੌਰ ਨੇ ਨਹੀਂ ਕੀਤਾ, ਤੁਰਤ ਹੀ ਕਰਤਾ, ਲਪੜਾ ਮਾਰਿਆ ਉਹਦੇ ਕੰਨ ਤੇ ਕੰਗਣਾ ਰਣੌਤ ਤੇ।
ਹੂੰ
ਸਿੱਖ ਇਨਸਾਫ ਚਾਹੁੰਦਾ ਹੈ, ਸਿੱਖ ਇਨਸਾਫ ਕਰਦਾ ਹੈ। ਇਹ ਨਹੀਂ, ਇਹ ਤਾਂ ਉਹਦਾ ਨਾਂ ਕੀ ਜਿਹੜਾ ਹੈਗਾ ਪ੍ਰਿਆ, ਨਾਮ ਮੈਂ ਭੁੱਲ ਗਿਆ, ਉਹ ਇਹਨਾਂ ਨੇ ਬਰੀ ਕਰਤੀ ਜਿਹੜੇ ਬੰਬ ਬਲਾਸਟ ਦੇ ਵਿੱਚ ਫੜੇ ਗਏ ਸੀਗੇ, ਤੇ ਕਰਨਲ ਪੁਰੋਹਿਤ ਬਰੀ ਕਰਤਾ।
ਹੂੰ
ਇੱਕ ਫੌਜ ਦਾ ਅਫਸਰ ਹੋਵੇ, ਐਡਾ ਵੱਡਾ ਸੀਨੀਅਰ ਅਫਸਰ ਐ, ਸੀਓ ਆ ਉਹ, ਤੇ ਉਹ ਸਪਲਾਈ ਕਰ ਰਿਹਾ ਜਿਹੜਾ ਗ੍ਰਨੇਡ ਵਗੈਰਾ, ਤੇ ਉਹਨੂੰ ਬਰੀ ਕਰਤਾ। ਤੇ ਉਹ ਜਿਹੜੀ ਕਿਹੜੀ ਪ੍ਰਿਆ ਠਾਕਰ ਸੀ ਕੀ ਸੀ, ਉਹਨੂੰ ਬਰੀ ਕਰਤਾ। ਇੱਕ ਉਹਦੇ ਨਾਲ ਹੋਰ ਸੀਗਾ ਅਸੀਮਾਨੰਦ, ਉਹਨੂੰ ਬਰੀ ਕਰਤਾ। ਸਿੱਖ ਨਹੀਂ ਇਹ ਕਰਦਾ, ਮੁਸਲਮਾਨ ਨਹੀਂ ਇਹ ਕਰਦਾਗਾ, ਕਿਉਂਕਿ ਮੁਸਲਮਾਨ ਤੇ ਸਿੱਖ ਦੋ ਕੌਮਾਂ, ਜਿਹੜਾ ਕੋਈ ਜਿਹੋ ਜਿਹਾ ਗੁਨਾਹ ਕੀਤਾ, ਚਾਹੇ ਸਿੱਖ ਨੇ ਕੀਤਾ, ਮੁਸਲਮਾਨ ਨੇ ਕੀਤਾ, ਹਿੰਦੂ ਨੇ ਕੀਤਾ, ਕਿਸੇ ਨੇ ਵੀ ਕੀਤਾ, ਬੰਦੇ ਨੇ ਕੀਤਾ ਜਿਹਨੇ ਗੁਨਾਹ, ਉਹਨੂੰ ਗੁਨਾਹ ਦੀ ਸਜ਼ਾ ਦਿੱਤੀ ਜਾਊਗੀ। ਇਹ ਕਹਿੰਦੇ ਹਮਾਰੇ ਵਾਲੇ ਤੋਂ ਖੁਦ ਛੋੜ ਦੋ, ਦੂਸਰੇ ਚਾਹੇ ਬੇਗੁਨਾਹ ਹੈ, ਕੋਈ ਉਨਕਾ ਕੋਈ ਗੁਨਾਹ ਨਹੀਂ ਹੈ, ਫਿਰ ਵੀ ਉਨਕੋ ਫਾਂਸੀ ਚੜਾ ਦੋ।
ਹੂੰ ਜਿਹੜੀ ਇਹ ਘਟਨਾ ਰਾਜਸਥਾਨ 'ਚ ਵਾਪਰੀ ਹੈ, ਇਹ ਕੋਈ ਰਾਜਸਥਾਨ 'ਚ ਪਹਿਲੀ ਘਟਨਾ ਥੋੜਾ, ਪੰਜਾਬ 'ਚ ਤਾਂ ਬੜੀ ਵਾਰੀਆਂ ਹੋਈਆਂ ਹੋਈਆਂ ਘਟਨਾ। ਬਠਿੰਡੇ ਮੈਂ ਬਹੁਤ ਵਾਰੀ ਇਹੋ ਜਿਹੇ ਰੌਲੇ ਪੈਂਦੇ ਵੇਖੇ ਗਏ ਕਿ ਜਿੱਥੇ ਇੱਕ ਕੋਈ ਸਿੱਖ ਬੱਚਾ ਦੇਣ ਗਿਆ ਪੇਪਰ, ਕੜਾ ਪਾਇਆ ਉਹਦੇ ਸ੍ਰੀ ਸਾਹਿਬ ਪਾਇਆ ਨਹੀਂ, ਕਹਿੰਦੇ ਵੀ ਲਾਓ ਤੇ ਪੇਪਰ ਦੇ ਸਕਦੇ, ਨਹੀਂ ਤੇ ਵਾਪਸ ਜਾਓ।
ਉੱਥੇ ਰੌਲਾ ਪਿਆ ਹੈ, ਅਕਾਲੀ ਦਲ ਅੰਮ੍ਰਿਤਸਰ ਦਾ ਜ਼ਿਲ੍ਹਾ ਜਥੇਦਾਰ ਪਰਮਿੰਦਰ ਸਿੰਘ ਉੱਥੇ ਬੋਲਿਆ, ਬਹੁਤ ਰੌਲਾ ਪਾਇਆ ਵੀ ਤੁਸੀਂ ਬਣਾ ਕੀ ਛੱਡਿਆ ਇਹ।
ਪਰ ਜਦੋਂ ਇੰਨੇ ਰੌਲੇ ਪੈਣ ਦੇ ਬਾਵਜੂਦ ਇਹਦਾ ਪੱਕੇ ਤੌਰ ਤੇ ਹੱਲ ਕਿਉਂ ਨਹੀਂ ਨਿਕਲਿਆਗਾ? ਇੰਨਾ ਵੀ ਨਹੀਂ ਹੈਗਾ ਕਿ ਸਿੱਖਾਂ ਦੀ ਇੰਨੀ ਵੀ ਨਾ ਸੁਣੀ ਜਾਂਦੀ ਹੋਵੇ, ਜੇ ਕੋਈ ਜਥੇਦਾਰ ਕਵੇ ਠੋਕ ਕੇ ਕਿ ਭਾਈ ਵੀ ਆਹ ਤੁਹਾਡਾ ਕੰਮ ਠੀਕ ਨਹੀਂਗਾ, ਕਹਿੰਦੇ ਤੇ ਚੰਗੀ ਤਰ੍ਹਾਂ ਲਾਅ ਬਣਾਓ, ਇਹਦਾ ਹੱਲ ਕਰੋ।
ਹੁਣ ਮੈਨੂੰ ਤਾਂ ਫਿਰ ਜੱਟ ਸੌਦਾ ਬੋਲਣਾ ਪਊ, ਗੋਲਾ ਬੰਦਾ ਕਦੋਂ ਸਾਡਾ ਫਾਇਦਾ ਸੋਚੂਗਾ? ਜਿਹੜੇ ਗੋਲੇ ਬਣ ਕੇ ਸਿੰਘ ਸਾਹਿਬਾਂ ਵਾਲੀ ਗੱਲ ਥੋੜੀ ਹੈ ਵੀ ਜੁਰਤ ਨਾਲ ਕਰਨ। ਇਹ ਤਾਂ ਪਹਿਲੇ ਆਪਦੇ ਆਕਿਆਂ ਨੂੰ ਪੁੱਛਦੇ ਆ, ਜੇ ਪਟਨਾ ਸਾਹਿਬ ਵਾਲਿਆਂ ਨੇ ਤਨਖਾਹੀਆ ਸੁਖਬੀਰ ਨੂੰ ਕਰਾਰ ਦੇਤਾ, ਇਹ ਪਟਨਾ ਸਾਹਿਬ ਦੇ ਵਿਰੁੱਧ ਬੋਲ ਪਿਆ, ਤੂੰ ਦੱਸ ਗੰਢੇ ਲੈਣੇ ਆ? ਜਦੋਂ ਦੋਸ਼ੀ ਨੂੰ ਦੋਸ਼ੀ ਕਹਿ ਰਹੇ, ਤੂੰ ਤਾਂ ਨਹੀਂ ਕਹਿਣਾ, ਨਾ ਕਹਿ।
ਨਹੀਂ, ਪਰ ਜੇ ਜਥੇਦਾਰ ਨਾ ਬੋਲਣਗੇ, ਇਦਾਂ ਹੁੰਦਾ ਰਹੂਗਾ ਤਾਂ ਫਿਰ ਹੱਲ ਕੀ ਹੈ?
ਹਾਲੇ ਦਾ ਕੀ ਹੈ, ਗੁਲਾਮੀ ਹੈ, ਜੁੱਤੀਆਂ। ਦੂਜੀ ਗੱਲ ਭਾਈ ਸਾਹਿਬ, ਮੈਨੂੰ ਇੱਕ ਹੋਰ ਆ ਗਈ ਦਿਮਾਗ 'ਚ, ਇਹ ਜਿਹੜਾ ਇੰਨਾ ਕੁਝ ਹੋ ਰਿਹਾ ਨਾ ਵੀ ਕੜਾ ਪਾ ਕੇ ਨਹੀਂ ਜਾਣ ਦਿੰਦੇ, ਕਿਰਪਾਨ ਪਾ ਕੇ ਨਹੀਂ ਜਾਣਦੇ, ਮਤਲਬ ਵੀ ਸਿੱਖੀ ਤੋਂ ਨਫ਼ਰਤ ਕਰਾ ਦਿਓ, ਸਿੱਖ ਬਣਨੋਂ ਹੀ ਹਟ ਜਾਣ, ਵੀ ਸਿੱਖੀ 'ਚ ਕੋਈ ਨੌਕਰੀ ਤਾਂ ਮਿਲਦੀ ਨਹੀਂ, ਸਿੱਖ ਨੂੰ ਪੇਪਰਾਂ 'ਚ ਤਾਂ ਬੈਠਣ ਨਹੀਂ ਦਿੰਦੇਗੇ, ਸਿੱਖ ਨੂੰ ਆਹ ਨਹੀਂ ਕੋਈ ਸਹੂਲਤ ਨਹੀਂ, ਕੋਈ ਆਹ ਫਾਇਦਾ ਨਹੀਂ, ਵੀ ਇਹ ਸਿੱਖ ਬਣਨੋਂ ਹਟ ਜਾਣ। ਸਿੱਖ ਬਣਦੇ ਨਹੀਂ ਹੁੰਦੇ, ਸਿੱਖ ਜੰਮਦਾ, ਸਿੱਖ ਪੈਦਾ ਹੁੰਦਾ, ਬਣਦੇ ਤਾਂ ਦੂਜੇ ਧਰਮ ਹੈ। ਸੰਤ ਬਾਬਾ ਜਰਨੈਲ ਸਿੰਘ ਮਹਾਂਪੁਰਖਾਂ ਦੇ ਬਚਨ ਯਾਦ ਹੈ, ਸੰਤ ਕਹਿੰਦੇ ਹੁੰਦੇ ਸੀਗੇ ਹਿੰਦੂ ਬਣਾਇਆ ਜਾਂਦਾ ਕੈਂਚੀ ਬਣਾਉਂਦੀ ਹੈ, ਮੁਸਲਮਾਨ ਬਣਾਇਆ ਜਾਂਦਾ ਸੁੰਨਤ ਕਰਕੇ, ਠੀਕ ਹੈ, ਈਸਾਈ ਬਣਾਇਆ ਜਾਂਦਾ ਬਪਤਿਸਮਾ ਦੇ ਕੇ, ਸਿੱਖ ਦਾ ਜੰਮਦਾ ਸਿੱਖ ਹੈ। ਤੁਸੀਂ ਕੈਂਚੀ ਨਾ ਲਾਓ, ਚਾਹੇ ਕਿਸੇ ਵੀ ਕੌਮ ਧਰਮ 'ਚ ਜੰਮਿਆ ਉਹ ਸਿੱਖ ਹੈ। ਅਸਲੀ ਇਹਨਾਂ ਦੇ ਦੋ ਕਾਰਨ ਹੈ ਵੀ ਇੱਕ ਤਾਂ ਇਹਨਾਂ ਨੂੰ ਉੱਚੇ ਅਹੁਦਿਆਂ ਤੇ ਨਾ ਜਾਣ ਇਹ, ਠੀਕ ਹੈ, ਵੀ ਇਹ ਗੁਲਾਮ ਜੇ ਬਣ ਕੇ ਰਹਿਣ, ਨੌਕਰ ਸ਼ੌਕਰ ਜੇ, ਤੇ ਦੂਜੀ ਗੱਲ ਇਹ ਹੈ ਕਿ ਇਹ ਇਹ ਸਿੱਖੀ ਤੋਂ ਡਰ ਪਾ ਦਿਓ ਇਹਨਾਂ ਨੂੰ
ਹੂੰ
ਵੀ ਸਿੱਖ ਬਣਨੀ ਨਾ, ਵੀ ਸਿੱਖੀ 'ਚ ਕੋਈ ਫਾਇਦਾ ਤਾਂ ਹੈ ਨਹੀਂਗਾ, ਵੀ ਨਾ ਕੋਈ ਕੋਈ ਨੌਕਰੀ ਨਹੀਂ ਮਿਲਦੀ, ਫਿਰ ਸਕੂਲਾਂ 'ਚ ਐਡਮਿਸ਼ਨ ਨਹੀਂ ਮਿਲਦਾਗਾ, ਪੇਪਰਾਂ 'ਚ ਨਹੀਂ ਬੈਠਣ ਦਿੰਦੇਗੇ, ਇਹੋ ਜਿਹੀਆਂ ਗੱਲਾਂ। ਜਾਂ ਕੋਈ ਵੀ ਕੰਮ ਕਰਦੇ ਉੱਥੇ ਵੀ ਇਹ ਸਿੱਖੀ ਨੂੰ ਸਿੱਖ ਨੂੰ ਜੀ ਨਫ਼ਰਤ ਕਰਦੇ ਆ, ਕਰਦੇ ਆ।
ਜਿਹੜੀ ਇਸ ਤਰ੍ਹਾਂ ਦੀ ਘਟਨਾ ਦੇ ਇੱਕਰੀ ਜਲੰਧਰ ਸ਼ਾਇਦ ਵਾਪਰੀ ਸੀਗੀ, ਪੰਡਤ ਦੇ ਦਸਤਾਰ ਬੰਨੀ ਸੀ।
ਹਾਂ, ਉਹ ਕਾਫੀ ਸਮੇਂ ਦੀ ਗੱਲ ਹੈ, ਉਹ ਮੇਰੇ ਖਿਆਲ 'ਚ ਇਕਾਨਵੇਂ ਬਾਨਵੇਂ ਦੀ ਗੱਲ ਹੈ।
ਹੂੰ
ਉਹਦਾ ਨਾਂ ਹੁਣ ਮੈਨੂੰ ਚੇਤੇ ਨਹੀਂ, ਜਵਾਨ ਦਾ ਸੀ ਆਰ ਪੀ ਸੀਗਾ, ਜਲੰਧਰ ਜ਼ਿਲ੍ਹੇ ਦਾ ਸੀ ਸ਼ਾਇਦ, ਪਤਾ ਨਹੀਂ ਜਲੰਧਰ ਦਾ। ਤੇ ਉਹ ਭਾਈ ਨਾ ਸਿੱਖ ਫੁਲਵਾੜੀ ਵਾਲਿਆਂ ਨੇ ਉਹਦੀ ਸਾਰੀ ਸਟੋਰੀ ਵੀ ਲਾਈ ਸੀਗੀ ਮੈਗਜ਼ੀਨ 'ਚ, ਸਿੱਖ ਫੁਲਵਾੜੀ 'ਚ। ਤੇ ਉਹ ਸੀ ਆਰ ਪੀ 'ਚ ਡਿਊਟੀ ਕਰਦਾ ਸੀਗਾ, ਸੀ ਆਰ ਪੀ ਡਿਊਟੀ ਕਰਦੇ, ਪੰਜਾਬ ਦਾ ਬ੍ਰਾਹਮਣ ਸੀ ਉਹ, ਗੁਰੂ ਸਾਹਿਬ ਨੂੰ ਮੰਨਦਾ ਸੀਗਾ, ਪੰਜਾਬ ਦੇ ਸਾਰੇ ਜਿੰਨੇ ਬ੍ਰਾਹਮਣ ਸਾਰੇ ਸਿੱਖ ਨੇ, ਦਸਤਾਰ ਸਜਾਉਂਦਾ ਸੀ, ਕੇਸ ਦਾੜਾ ਉਹਦੇ ਰੱਖਿਆ ਸੀ, ਪਰ ਉਹਦੇ ਨਾਂ ਨਾਲ ਸਿੰਘ ਨਹੀਂ ਲੱਗਦਾ ਸੀ, ਕਿਉਂਕਿ ਬ੍ਰਾਹਮਣਾਂ ਦੇ ਨਹੀਂ ਲੱਗਦੇ, ਅਗਲਿਆਂ ਦਾ ਧਰਮ ਹੈ, ਪਰ ਸਰੂਪ ਉਹ ਹੈ।
ਹੂੰ
ਤੇ ਬ੍ਰਿਗੇਡੀਅਰ ਸੀ ਸਿਨਹਾ ਉਦੋਂ, ਹਾਂ ਸੀਓ ਸੀਓ ਸਿਨਹਾ ਸੀਗਾ। ਤੇ ਸਿਨਹਾ ਜਿਹੜਾ ਸੀ ਬਿਹਾਰ ਦਾ, ਉਹਨੇ ਪੁੱਛਿਆ ਕਿ ਅਰੇ ਤੂੰ ਬ੍ਰਾਹਮਣ ਹੈ? ਕਹਿੰਦਾ ਹਾਂ ਜੀ ਅਸੀਂ ਪੰਡਤ ਸ਼ਰਮਾ ਜੀ ਮੈਂ। ਕਹਿੰਦਾ ਕੱਲ ਕੋ ਇਹ ਤੇਰੀ ਪਗੜੀ ਔਰ ਇਹ ਤੇਰੇ ਇਹ ਕੇਸ ਵਗੈਰਾ ਨਹੀਂ ਦਿਖਾਈ ਦੇਣੇ ਚਾਹੀਏ, ਟੋਪੀ ਲਿਆ ਕਰੋ ਔਰ ਉਨਕੋ ਛੋਟੇ ਕਰਾਓ, ਕਿਉਂਕਿ ਫੌਜ 'ਚ ਇਹ ਹੁੰਦਾ ਵੀ ਆਰਡਰ ਕਰੋ ਤੇ ਉਹ ਕਰਾ ਦਿਓ। ਮੇਰੇ ਅੱਖੀਂ ਦੇਖਣ ਦੀ ਗੱਲ ਹੈ, ਇਹ ਉੱਨੀ ਸੌ ਪਚਾਸ ਚੁਰਾਸੀ ਦੀ, ਪਚਾਸੀ ਦੀ ਨਾ ਚੁਰਾਸੀ ਦੀ ਸੀ, ਚੁਰਾਸੀ ਦੀ ਗੱਲ ਸੀਗੀ ਤੇ ਚੁਰਾਸੀ ਸਤਾਈ ਮਦਰਾਸ ਉੱਥੇ ਬੈਠੀ ਸੀ ਲਾਲਗੜ੍ਹ। ਉਹਨਾਂ ਦਾ ਜਿਹੜਾ ਆਰਪੀ ਡਿਊਟੀ ਹੁੰਦੇ ਆ ਸੰਤਰੀ ਮਦਰਾਸੀ, ਉਹਦੇ ਮੁੱਛਾਂ ਬੜੀਆਂ ਵੱਡੀਆਂ ਵੱਡੀਆਂ ਰੱਖੀਆਂ ਸੀ, ਸ਼ੌਂਕ ਅਗਲੇ ਨੂੰ ਵੀ ਸੋਹਣਾ ਲੱਗੇ ਤੇ ਰੋਹਬਦਾਰ ਲੱਗੇ। ਇੱਕ ਕੈਪਟਨ ਆਇਆ ਰਾਜਪੂਤ, ਮੇਰੇ ਅੱਖੀਂ ਦੇਖਣ ਦੀ ਗੱਲ ਹੈ, ਉਹਦੇ ਕੋਲ ਦੀ ਜੋ ਲੰਘਣ ਲੱਗਿਆ ਰੁਕ ਗਿਆ, ਕਹਿੰਦਾ ये कल को तेरी मूछ साफ होनी चाहिए।
ਹੂੰ।
ਅਗਲੇ ਦਿਨ ਮੈਂ ਗਿਆ, ਮੈਂ ਕਿਹਾ ਵੀ ਮੇਜਰ ये क्या किया है? ਕਹਿੰਦਾ ਵੀ ਕੈਪਟਨ ਸਾਹਿਬ ਕੱਲ ਕਹਿ ਗਏ ਵੀ ਇਹ ਮੂਛ ਬੜੀ ਨਹੀਂ ਹੋਣੀ ਚਾਹੀਦੀ, ਛੋਟੀ ਛੋਟੀ ਰੱਖ ਲਓ। ਉਹੀ ਗੱਲ ਉਹ ਉਹਦੇ ਨਾਲ ਕਰਨਾ ਚਾਹੁੰਦਾ ਸੀਗਾ ਵੀ ਆਰਡਰ ਜਿਹੜਾ ਕਹਤਾ ਉਵੇਂ ਹੋਊਗਾ। ਉਹਨੇ ਕਹਿਤਾ, ਕਹਿੰਦਾ ਜੀ ਦੇਖੋ ਮੈਂ ਪੰਜਾਬ ਦਾ ਤੇ ਮੈਂ ਸਿੱਖ ਹਾਂ, ਮੈਂ ਕਿਤੇ ਦਸਤਾਰ ਨਹੀਂ ਲਾਹ ਸਕਦਾਗਾ, ਮੈਂ ਕੇਸ ਨਹੀਂ ਮੁਨਾ ਸਕਦਾ, ਮੈਂ ਸ਼ੌਂਕ ਨਾਲ ਰੱਖੇ ਆ, ਮੇਰੇ ਪਿਓ ਦੇ ਰੱਖੇ ਆ। ਅਗਲੇ ਦਿਨ ਫੇਰ ਬੁਲਾ ਲਿਆ ਉਹਨੇ। ਅਗਲੇ ਦਿਨ ਉਹ ਡਿਊਟੀ ਜਾ ਰਿਹਾ ਸੀਗਾ, ਸੰਤਰੀ ਡਿਊਟੀ, ਹੱਥ 'ਚ ਉਹਦੇ ਐਸ ਐਲ ਆਰ ਸੀਗੀ। ਤੇ ਫਿਰ ਬੁਲਾ ਲਿਆ, इधर आओ, मैंने कल क्या कहा था? ਚੁੱਪ ਜੇ ਕਰ ਗਿਆ ਵਿਚਾਰਾ, ਉਹ ਅਫਸਰ ਮੂਹਰੇ ਕੀ ਬੋਲੇ। ਅਖੀਰ ਦੂਜਿਆਂ ਨੂੰ ਬੁਲਾ ਕੇ ਕਹਿਣ ਲੱਗਿਆ, इधर आओ, मेरी बात सुनो। ਕਹਿੰਦੇ ਹਾਂ बताओ। कैंची लेके आओ और इसकी पगड़ी उतारो, इसकी दाढ़ी और इसकी जो सिर वाले केस हैं काटो इसको अभी।
ਅਫਸਰ ਕਹਿੰਦਾ।
ਅਫਸਰ ਕਹਿੰਦਾ ਸਿਨਾ।
ਹੂੰ।
ਤੇ ਉਦੋਂ ਬਾਅਦ ਫਿਰ ਉਹ ਜਵਾਨ ਨੇ ਫਿਰ ਪੂਰਾ ਬਰਸਟ ਹੀ ਲੰਘਾਤਾ ਉਹਦੇ ਵਿੱਚ ਦੀ, ਖਿਲਾਰਤਾ। ਫਿਰ ਉਸ ਨੂੰ ਹੋ ਗਈ ਸਜ਼ਾ। ਸਜ਼ਾ ਹੋ ਗਈ, ਚਲੋ ਜੀ ਅਸਾਮ ਦੀ ਗੱਲ ਹੈ। ਸਜ਼ਾ ਹੋ ਕੇ ਤੇ ਉਦੋਂ ਬਾਅਦ ਉਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ ਗੁਰਚਰਨ ਸਿੰਘ ਟੌਹੜਾ, ਉਹਨੂੰ ਹਮਦਰਦੀ ਆਈ, ਉਹਨੇ ਅਸਾਮ ਤੋਂ ਬਦਲਾ ਕੇ ਤੇ ਅੰਮ੍ਰਿਤਸਰ ਜੇਲ੍ਹ ਲਿਆਂਦਾ। ਅੰਮ੍ਰਿਤਸਰ ਜੇਲ੍ਹ 'ਚ ਜਦੋਂ ਲਿਜਾਣ ਲੱਗੇ ਤੇ ਉਹਨੂੰ ਕਹਿੰਦੇ ਆ ਐਡਾ ਮੋਟਾ ਕੜਾ ਪਾਏ ਨੂੰ ਬਾਹਰ ਲਾ, ਕਹਿੰਦਾ ਉਹ ਕਰੂੰ ਜਿਹੜੀ ਸੀ ਉਹ ਨਾਲ ਕੀਤੀ ਆ। ਉਦੋਂ ਬਾਅਦ ਕਹਿੰਦੇ ਚੱਲ ਚੱਲ ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ। ਇਹ ਆ ਅੱਜ ਤੋਂ ਨਹੀਂ, ਪਹਿਲਾਂ ਤੋਂ ਹੋ ਰਿਹਾ ਇਹ ਇਹ ਪਹਿਲਾਂ ਤੋਂ ਹੋ ਰਿਹਾ। ਗੋਰਖਾ ਰੈਜੀਮੈਂਟ ਦੇ ਵਿੱਚ ਗੋਰਖਾ ਖੋਖਰੀ ਪਹਿਨ ਸਕਦਾ ਹੈ, ਸਿੱਖ ਨਹੀਂ ਕਿਰਪਾਨ ਪਾ ਸਕਦਾ। ਮੇਰੇ ਸਾਹਮਣੇ ਦੀ ਗੱਲ ਹੈ, ਨੌ ਸਿੱਖ ਰੈਜੀਮੈਂਟ ਦੇ ਵਿੱਚ ਚੁਰਾਸੀ ਦੇ ਛੇ ਜੂਨ ਤੋਂ ਕਾਫੀ ਅਗਸਤ ਸਤੰਬਰ ਸਤੰਬਰ ਦੀ ਗੱਲ ਹੈ ਸ਼ਾਇਦ, ਬਲਵਿੰਦਰ ਨਾਂ ਦਾ ਮੁੰਡਾ ਗੁਰਦਾਸਪੁਰ ਦਾ ਅੰਮ੍ਰਿਤਧਾਰੀ, ਉਹਦੇ ਕਿਰਪਾਨ ਪਾਈ ਸੀ।
ਹੂੰ
ਮੇਜਰ ਸਾਹਿਬ ਬ੍ਰਾਹਮਣ ਸੀਗਾ, ਜੇ ਕੇ ਸ਼ਰਮਾ, ਤੇ ਕਹਿੰਦਾ ਇਹ ਕਿਰਪਾਨ ਲਾਹ।
ਹੂੰ
ਉਹਨੇ ਫਿਰ ਬਾਬਾ ਜੀ ਨੂੰ ਪੁੱਛਿਆ, ਬਾਬਾ ਜੀ ਕਹਿੰਦੇ ਵੀ ਮਜਬੂਰੀ ਹੈ, ਹੁਣ ਅਰਦਾਸ ਕਰਕੇ ਤੈਨੂੰ ਲਾਹੁਣੀ ਪਊਗੀ। ਫਿਰ ਉਹ ਦੂਜੀਆਂ ਕੇਸਾਂ 'ਚ ਰੱਖ ਲਈਆਂ ਛੋਟੀਆਂ ਨੇ। ਵੀ ਸਿੱਖ ਦੇ ਕਕਾਰ ਤੇ ਉਂਗਲ ਕਿਉਂ ਚੁੱਕਦੇ? ਕਿਉਂਕਿ ਸਿੱਖੀ ਨਹੀਂ ਦੱਸਣੀ ਚਾਹੀਦੀ। ਉਹ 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 ਉਂਝ ਤੁਮ ਹਮਾਰੇ ਭਾਈ ਹੋ,
ਪਰ ਮੈਂ ਉਹੀ ਤੇ ਗੱਲ ਕਰਦਾ ਨਾ। ਹੂੰ।
ਸਭੀ ਸਨਾਤਨੀ ਹੈ, ਤੇ ਫਿਰ ਸਨਾਤਨੀ ਹੈ ਤੇ ਫਿਰ ਸਾਨੂੰ ਤੰਗ ਕਿਉਂ ਕੀਤਾ? ਸਾਡੇ ਫਿਰ ਜਿਹੜੇ ਧਰਮ ਦੇ ਚਿੰਨ੍ਹ ਹੈ,
ਜਿਹੜਾ ਆਹ ਇੱਕ ਦੋ ਨਿਹੰਗ ਜਿਹੇ ਹੈਗੇ ਆ, ਉਹ ਵੀ ਕਹਿੰਦੇ ਕਿ ਅਸੀਂ ਤਾਂ ਸਨਾਤਨੀ ਸਿੱਖ ਹਾਂ।
ਆਹੋ ਜੀਤਾ ਆਹੋ।
ਜੋ ਵੀ ਹੈ ਚਲੋ, ਉਹ ਇਸ ਮਸਲੇ ਤੇ ਕਿਉਂ ਨਹੀਂ ਬੋਲਦੇ ਆ ਕੇ ਵੀ ਆਹ ਭਾਈ ਗਲਤ ਕੀਤਾ?
ਉਹ ਕਿਉਂ ਬੋਲਣਗੇ? ਜਿਹੜੇ ਇਹਨਾਂ ਲੋਕਾਂ ਦੇ ਗੋਲੇ ਆ ਉਹ ਕਿਉਂ ਬੋਲਣਗੇ? ਉਹਨਾਂ ਨੂੰ ਸਿੱਖੀ ਨਾਲ ਤਾਂ ਕੋਈ ਮਤਲਬ ਨਹੀਂਗਾ। ਬੋਲੂ ਤਾਂ ਉਹ ਜਿਹਦੇ ਅੰਦਰ ਹਮਦਰਦੀ ਆ। ਹੁਣ ਤੇਜਿੰਦਰਪਾਲ ਟਿੰਮਾ ਕਿਵੇਂ ਪਹੁੰਚ ਗਿਆ ਉੱਥੇ? ਉਹਨੇ ਰੌਲਾ ਪਾਇਆ ਕਿਉਂਕਿ ਜਿਹੜੇ ਜਿਨ੍ਹਾਂ ਨੂੰ ਸਿੱਖੀ ਨਾਲ ਹਮਦਰਦੀ ਆ ਉਹ ਬੋਲਦੇ ਨੇ ਵੀ ਥਾਂ ਥਾਂ ਸਾਨੂੰ ਜਲੀਲ ਕੀਤਾ ਜਾਂਦਾ। ਇੱਕ ਲੜਕੀ ਆ, ਉਹ ਤਰਨ ਤਾਰਨ ਤੋਂ ਆਈ ਹੈ, ਪੰਜਾਬ ਦੀ ਰਹਿਣ ਵਾਲੀ ਆ, ਬੱਚਾ ਦੱਸੋ ਕਿਸੇ ਨੂੰ ਕੀ ਕਹਿੰਦਾ? ਉਹ ਪੇਪਰ ਦੇਣ ਗਈ ਆ, ਉਹਨੂੰ ਉਤਸ਼ਾਹ ਹੈ, ਫਿਰ ਪੜ੍ਹੀ ਲਿਖੀ ਹੈ,
ਪੇਪਰ ਵੀ ਜੱਜ ਦਾ ਦੇਣ ਗਈ ਹੈ,
ਪੇਪਰ ਜੱਜ ਦਾ ਦੇਣ ਗਈ ਹੈ, ਫਿਰ ਉਹਨੇ ਬਹਿਸ ਵੀ ਕੀਤੀ ਹੈ।
ਜੁਡੀਸ਼ਰੀ ਦਾ, ਜਿਹੜੀ ਚੀਜ਼ ਦੇ ਕਾਨੂੰਨ, ਜਿਹੜੀ ਚੀਜ਼ ਤੁਹਾਡੇ ਦਾ ਕਾਨੂੰਨ ਹੀ ਹੈ ਨਹੀਂ ਜਿਹਦੇ ਨਾਲ ਰੋਕ ਰਹੇ ਹੋ, ਉਹ ਤਾਂ ਕਾਨੂੰਨ ਦੀ ਭਾਸ਼ਾ ਪੜ੍ਹ ਕੇ ਸਾਰਾ ਕੁਝ ਦਿੰਦੇ।
ਹਾਂ, ਵੀ ਇਹਦਾ ਮਤਲਬ ਵੀ ਲਾ ਨਾਂ ਦੀ ਕੋਈ ਚੀਜ਼ ਨਹੀਂ ਜਾਂ ਸੰਵਿਧਾਨ। ਹੁਣ ਸੰਵਿਧਾਨ ਕਿੱਧਰ ਗਿਆ? ਹੁਣ ਹੁਣ ਉਹ ਡਾਕਟਰ ਅੰਬੇਡਕਰ ਦਾ ਕਿੱਧਰ ਗਿਆ ਸੰਵਿਧਾਨ? ਹੁਣ ਅੰਬੇਡਕਰੀਏ ਕਿਉਂ ਨਹੀਂ ਬੋਲ ਰਹੇ? ਉਹ ਤਾਂ ਬਥੇਰਾ ਬਾਬਾ ਸਾਹਿਬ ਅੰਬੇਡਕਰ, ਤੇ ਹੁਣ ਬੋਲੋ। ਹੁਣ ਕੋਈ ਨਹੀਂ ਬੋਲ ਰਿਹਾ ਕਿਉਂਕਿ ਸਿੱਖਾਂ ਦਾ ਮਸਲਾ ਹੈ, ਹੋਰ ਕਿਸੇ ਦਾ ਹੁੰਦਾ ਹੁਣ ਬੋਲ ਪੈਂਦੇ।
ਇਹ ਜਿਹੜਾ ਸਿੱਖਾਂ ਨਾਲ ਬੀਤੂ ਫਿਰ ਸਿੱਖਾਂ ਨੂੰ ਕੱਲਿਆਂ ਨੂੰ ਨਜਿੱਠਣੀ ਪਊ।
ਸਿੱਖਾਂ ਨੂੰ ਕੱਲਿਆਂ ਨੂੰ, ਉਹਨਾਂ ਸਿੱਖਾਂ ਨੂੰ ਜਿਹੜੇ ਗੁਰੂ ਨਾਲ ਜੁੜੇ ਨੇ। ਆਮ ਤੁਸੀਂ ਸਿੱਖ ਨਾ ਮੰਨੋ ਇਹਨਾਂ ਲੋਕਾਂ ਨੂੰ, ਇਹ ਤਾਂ ਇੰਦਰਾ ਗਾਂਧੀ ਨੂੰ ਹਜੇ ਉਡੀਕੀ ਜਾਂਦੇ ਆ। ਉਹ ਬਈ ਗਾਹਾਂ ਨੂੰ ਨਾ ਹੁਣ ਕਾਂਗਰਸ ਆਊਗੀ, ਲਓ ਕਰੋਗੇ ਕੀ ਕਰੋਗੇ?
ਨਹੀਂ, ਉਹ ਠੀਕ ਹੈ, ਪਰ ਇਹਦੇ ਸੰਬੰਧ ਵਿੱਚ ਮੈਂ ਉਹੀ ਗੱਲ ਕਰਦਾ ਵੀ ਜਥੇਦਾਰ ਜਾਂ ਇਹ ਚੀਜ਼ ਤੇ ਇੱਕ ਪੱਕਾ ਹੱਲ ਕਿਉਂ ਨਹੀਂ ਕੱਢ ਲੈਂਦੇ ਕਿ ਵਾਰ-ਵਾਰ ਸਾਨੂੰ ਜ਼ਲੀਲ ਕਿਉਂ ਹੋਣਾ ਪੈ ਰਿਹਾ?
ਉਹ ਇਹਨਾਂ ਤੋਂ ਬਾਦਲ ਕੇ ਨਹੀਂ ਸੂਤ ਆਉਂਦੇਗੇ। ਤੁਸੀਂ ਹੱਲ ਕੌਮ ਦਾ ਧਰਮ ਦੀ ਗੱਲ ਕਰੀ ਜਾਂਦੇ ਹੋ ਵੀ ਕੌਮ ਦਾ ਹੱਲ ਕਰੋ ਜਾਂ ਪੰਥ ਦਾ ਹੱਲ ਕਰੋ, ਕੋਈ ਧਰਮ ਦਾ ਹੱਲ ਕਰੋ। ਇਹਨਾਂ ਤੋਂ ਤਾਂ ਇਕੱਲੇ ਬਾਦਲ ਕੇ ਨਹੀਂ ਸੂਤ ਆ ਰਹੇ। ਉਹਨਾਂ ਦੀਆਂ ਕੁਰਸੀਆਂ ਬਚਾਉਣੀਆਂ, ਗੱਦੀਆਂ ਬਚਾਉਣੀਆਂ ਵੀ ਕਿਵੇਂ ਬਚਾਈਏ।
ਹੂੰ
ਜੇ ਕੋਈ ਬੋਲਦਾ ਵੀ ਸਿੰਘ ਸਾਹਿਬ ਜਿਵੇਂ ਹਰਪ੍ਰੀਤ ਸਿੰਘ ਬੋਲਿਆ,
ਪਰ ਨਹੀਂ, ਠੀਕ ਹੈ ਤੁਹਾਡੀ ਗੱਲ, ਪਰ ਅਕਾਲ ਤਖਤ ਦਾ ਜਥੇਦਾਰ ਕਵੇ ਕਿਸੇ ਇਹੋ ਜਿਹੇ ਅਫਸਰ ਦੀ ਕੀ ਜੁਰਤ ਨੂੰ ਨੱਥ ਪਾ ਕੇ ਲਿਆ ਕੇ ਨਹੀਂ ਸੱਟਿਆ ਜਾਂਦਾ ਪੰਜਾਬ ਦੇ ਵਿੱਚ? ਉਹਦੇ ਤੇ ਨਹੀਂ ਲੱਗਦੀ ਐਨ ਐਸ ਏ?
ਨਹੀਂ ਲੱਗਦੀ। ਇਹ ਸਿਰਫ ਸਿੱਖਾਂ ਤੇ ਲੱਗਦੀ ਹੈ, ਇਹ ਸਿਰਫ ਸਿੱਖਾਂ ਤੇ। ਹੁਣ ਦੱਸੋ ਕਿੰਨੇ ਕਾਂਵੜੀਆਂ ਤੇ ਐਨ ਐਸ ਏ ਲਾਈ ਹੈ?
ਕੋਈ ਦੁੱਕੀ ਦਾ ਬੰਦਾ ਕੱਲ ਨੂੰ ਉੱਠ ਕੇ ਕਹੂਗਾ ਕਿ ਤੂੰ ਪੱਗ ਕਿਉਂ ਬੰਨ੍ਹ ਕੇ ਆਇਆ, ਪੇਪਰ ਨਹੀਂ ਦੇਣ ਦਿੱਤਾ ਜਾਊਗਾ, ਤੇ ਕੀ ਫਿਰ ਸਾਡੇ ਬੰਦੇ ਇਦਾਂ ਹੀ ਚੁੱਪ ਰਹਿਣਗੇ? ਸਾਡੇ ਜਥੇਦਾਰਾਂ 'ਚ ਇੰਨੀ ਹਿੰਮਤ ਨਹੀਂ ਕਿ ਉਹਨੂੰ ਨੱਥ ਮਾਰੀ ਜਾਵੇ?
ਫਿਰ ਉਹਨਾਂ ਦੇ ਅਹੁਦੇ ਜਾਣਗੇ। ਜੇ ਉਹ ਕਹਿੰਦੇ ਆ ਤਾਂ ਫਿਰ ਜਿਹੜੇ ਪਿੱਛੇ ਆਕਾ ਬੈਠੇ ਆ ਉਹਨੂੰ ਲਾਹ ਦੇਣਗੇ ਜਥੇਦਾਰੀ ਤੋਂ। ਸਵਾਰਥ ਲੈ ਬੈਠਾ ਨਾ ਇਹ, ਉਹ ਜਥੇਦਾਰ ਥੋੜੇ ਆ ਉਦੋਂ ਵਾਲੇ ਵੀ ਲੱਖੂ ਜੱਸੂ ਨੂੰ ਸਜ਼ਾ ਦੇ ਦੇਣਗੇ। ਕੌਮ ਜਲੀਲ ਹੁੰਦੀ ਰਹੂਗੀ, ਇਹ ਆਪਦੇ ਅਹੁਦੇ ਬਚਾਉਂਦੇ ਰਹਿਣਗੇ।
ਕਿ ਪੰਥ 'ਚ ਫਿਰ ਕੋਈ ਬੰਦਾ ਨਹੀਂ ਹੈ ਕਿ ਇਸ ਚੀਜ਼ ਨੂੰ ਰੋਕ ਪਾ ਲੇ?
ਜਿਹੜੇ ਬੰਦੇ ਹੈਗੇ ਉਹਨਾਂ ਨੂੰ ਕਹਿੰਦੇ ਅੱਤਵਾਦੀ ਆ, ਨਰਾਇਣ ਸਿੰਘ ਚੌੜੇ ਵਰਗੇ।
ਉਹਨੂੰ ਤਾਂ ਕਹਿੰਦੇ ਦੇਸ਼ ਕੀ ਅਖੰਡਤਾ ਖਤਰਾ ਹੈ ਜੀ, ਇਹ ਗਰਮ ਦਲੀਏ ਹੈ ਜੀ। ਆਹ ਪਤਾ ਨਹੀਂ ਇਹਨਾਂ ਨੂੰ ਸ਼ਬਦ ਕਿੱਥੋਂ ਮਿਲਿਆ, ਇਹ ਗਰਮ ਦਲੀਏ ਹੈ ਜੀ। ਤੇ ਨਰਮ ਦਲੀਏ ਕਿਹੜਾ ਹੁੰਦਾ? ਗੁਰੂ ਗੋਬਿੰਦ ਸਿੰਘ ਤਾਂ ਕਹਿੰਦੇ ਛਤਰੀ ਕੋ ਪੂਤ ਹੋ ਬਾਹਮਣ ਕੋ ਨਾਹੇ, ਤੇ ਫਿਰ ਗੁਰੂ ਗੋਬਿੰਦ ਸਿੰਘ ਗਰਮ ਦਲੀਆ ਸੀ, ਤਾਂ ਹੀ ਉਹਨੂੰ ਮੰਨਦੇ ਨਹੀਂ ਇਹ। ਆ ਨਾਨਕਸਰੀਏ ਕਿਉਂ ਨਹੀਂ ਗੁਰੂ ਗੋਬਿੰਦ ਸਿੰਘ ਨੂੰ ਮੰਨਦੇ ਕਿ ਉਹ ਗਰਮ ਦਲੀਏ ਸੀ? ਇਹ ਗੁਰੂ ਨਾਨਕ ਨੂੰ ਕਿਉਂ ਮੰਨਦੇ? ਉਹ ਨਰਮ ਦਲੀਏ ਸੀ। ਇਹੀ ਕਹਾਣੀ ਹੈ ਨਾ। ਹਾਲਾਂਕਿ ਗੁਰੂ ਨਾਨਕ ਗਰਮ ਦਲੀਏ ਸੀ। ਉਹ ਤਾਂ ਕਹਿੰਦੇ ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ, ਜੋ ਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰ ਤਲੀ ਗਲੀ ਮੇਰੀ ਆਓ।
ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਬਹੁਤ ਸਾਰੇ ਬਾਬੇ ਪੰਜਾਬ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਗੁਰੂ ਵਾਲੇ ਬਣਨਾ ਆਪਾਂ, ਅੰਮ੍ਰਿਤਧਾਰੀ ਹੋ, ਸਿੰਘ ਸਜੋ ਤੇ ਬਾਣੇ ਦੇ ਵਿੱਚ ਆ ਜਾਓ, ਗੁਰੂ ਪਾਤਸ਼ਾਹ ਦਾ ਬਖਸ਼ਿਆ ਹੋਇਆ ਮਤਲਬ ਸਾਨੂੰ ਇਹ ਮਿਲਿਆ ਹੋਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਇਹ ਮਤਲਬ ਖੰਡੇ ਬਾਟੇ ਦੀ ਪੌਲ ਬਖਸ਼ੀ ਹੈ। ਹੁਣ ਗੱਲ ਇੱਥੇ ਆ ਕੇ ਮੁੱਕਦੀ ਹੈ ਵੀ ਕੀ ਜਿਹੜੇ ਉਹ ਬਾਬੇ ਇਹ ਗੱਲ ਕਹਿੰਦੇ ਨੇ ਕਿ ਆਓ ਅੰਮ੍ਰਿਤ ਛਕੀਏ, ਕੀ ਇਹ ਗੱਲ ਕਿਉਂ ਨਹੀਂ ਸਿਖਾਉਂਦੇ ਕਿ ਜਦੋਂ ਇਹੋ ਜਿਹਾ ਬੰਦਾ ਅੱਗੋਂ ਆ ਜਾਂਦਾ ਤੇ ਉਹਨੂੰ ਰੋਕਣਾ ਵੀ ਆ, ਅਸੀਂ ਹੀ ਰੋਕਣਾ। ਉਹਨੇ ਹੁਣ ਕੀ ਮੋਦੀ ਅੱਗੇ ਰੋਕੂ?
ਤੁਸੀਂ ਬਾਬਿਆਂ ਦਾ ਇੱਕ ਬਿਆਨ ਹੀ ਦਵਾ, ਤੁਸੀਂ ਬਾਬਿਆਂ ਦਾ ਇੱਕ ਬਿਆਨ ਹੀ ਦਵਾ ਦੇ, ਦੇਖਾਂਗੇ ਹੁਣ ਕਿੰਨੇ ਕੁ ਬਾਬੇ ਉੱਠ ਕੇ ਤੁਰਦੇ ਆ ਵੀ ਤੁਸੀਂ ਕੜੇ ਵਾਲੇ ਨੂੰ ਕਿਉਂ ਨਹੀਂ ਪੇਪਰ ਦੇਣ ਦਿੱਤਾ। ਇੱਕ ਵੀ ਬਾਬਿਆਂ ਦਾ ਜਿਹੜੇ ਜਿੰਨੇ ਵੀ ਡੇਰੇਦਾਰ ਬਾਬੇ ਆ, ਇੱਕ ਦਾ ਵੀ ਬਿਆਨ ਦਵਾ ਦਿਓ। ਮੈਂ ਤਾਂ ਜੱਟਾਂ ਨੂੰ ਪੁੱਛਦਾ ਸਾਰਿਆਂ ਨੂੰ, ਮਜ਼ਦੂਰਾਂ ਨੂੰ ਪੁੱਛਦਾ ਸਾਰਿਆਂ ਨੂੰ ਵੀ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਉਹ ਡੇਰਿਆਂ ਨਾਲ ਜੁੜੇ ਲੋਕੋ, ਤੁਸੀਂ ਸੰਯੁਕਤ ਮੋਰਚੇ ਤੇ ਬੈਠੇ ਦੱਸੋ ਕਿੰਨੇ ਕੁ ਡੇਰੇਦਾਰ ਤੁਹਾਡੇ ਨਾਲ ਜਾ ਕੇ ਖੜੇ ਤੇ ਕਿੰਨੇ ਕੁ ਨੇ ਲੰਗਰ ਲਾਏ ਉੱਥੇ? ਇਹ ਲੋਕ ਨਹੀਂ ਤੁਰਦੇਗੇ। ਇਹ ਤਾਂ ਸਿਰਫ ਤੁਹਾਨੂੰ ਉਹ ਜਿਵੇਂ ਬਲਦੇਵ ਸਿੰਘ ਸਰਸਾ ਦੀ ਮੈਨੂੰ ਕਈ ਵਾਰੀ ਗੱਲ ਯਾਦ ਆ ਜਾਂਦੀ ਹੈ, ਉਹ ਕਹਿੰਦਾ ਵੀ ਇਹ ਨਾ ਸਿੱਖ ਜਿਹੜੇ ਆ ਸਾਡੇ ਭੇਡਾਂ ਬਣਾਏ ਆ।
ਨਹੀਂ, ਪਰ ਗੱਲ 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 ਤੁਹਾਡੀ ਠੀਕ ਹੈ, ਪਰ ਗੱਲ ਇੱਥੇ ਵੀ ਮੰਨਣੀ ਪਊਗੀ ਕਿ ਜਦੋਂ ਸਿੱਖਾਂ ਦਾ ਪੰਜਾਬ ਦੇ ਵਿੱਚੋਂ ਅਬਦਾਲੀ ਦਾ ਰਾਜ ਆਇਆ, ਜਦੋਂ ਜ਼ਿਆਦਾਤਰ ਬੁੱਢਾ ਜੋੜ ਜਾ ਕੇ ਬੈਠ ਗਏ, ਸੁੱਖਾ ਸਿੰਘ ਮਹਿਤਾਬ ਸਿੰਘ ਆਏ, ਉਹਨਾਂ ਨੇ ਦੋ ਜਣਿਆਂ ਨੇ ਹਿੰਮਤ ਵਿਖਾਈ, ਫਿਰ ਵਾਸਾ ਕਰਾ ਦਿੱਤਾ ਸਾਡਾ। ਪਰ ਕੀ ਸਾਡੇ ਬੰਦਿਆਂ 'ਚ ਅੱਜ ਤਾਂ ਇੰਨਾ ਤਕੜਾ ਵਾਸਾ ਅੱਜ ਵੀ ਨਹੀਂ ਹੈ ਹਿੰਮਤ? ਅੱਜ ਵੀ ਜਿਹੜੇ ਬਾਬੇ ਇਦਾਂ ਤੁਰੇ ਫਿਰਦੇ ਨੇ, ਵੀਹ ਵੀਹ ਗਨਮੈਨ ਲੈ ਕੇ ਤੁਰੇ ਫਿਰਦੇ, ਇਸ ਚੀਜ਼ ਦਾ ਰਿਜ਼ਲਟ ਨਹੀਂ ਕੱਢ ਸਕਦੇ ਕਿ ਭਾਈ ਵੀ ਅੱਜ ਦਾ ਹੋ ਗਿਆ ਹੋ ਗਿਆ, ਹੁਣ ਕਰਕੇ ਵਿਖਾਓ?
ਉਹ ਤਾਂ ਆਪਦੀ ਜਾਨ ਵਾਸਤੇ ਗਨਮੈਨ ਲਈ ਫਿਰਦੇ, ਉਹ ਕਿੱਥੇ ਕਹਿ ਦੇਣਗੇ? ਜੀਵਨ ਹੈ ਉੱਡਾ ਉੱਚਾ ਉਹਨਾਂ ਦਾ। ਜਿਹੜਾ ਕੌਮ ਲਈ ਤੁਰਦਾ ਨਾ, ਉਹ ਚਿੱਟੀਆਂ ਜਰਾਬਾਂ ਨਹੀਂ ਪਹਿਨਦਾ, ਏਸੀਆਂ ਥੱਲੇ ਨਹੀਂ ਬੈਠਦਾ, ਉਹ ਉਹ ਐਸ਼ ਪ੍ਰਸਤੀ ਨਹੀਂ ਕਰਦਾ, ਉਹਨੂੰ ਠਾਠ ਬਣਾਉਣ ਦੀ ਕੋਈ ਲੋੜ ਨਹੀਂ। ਉਹਦਾ ਜੀਵਨ ਉਹ ਉਹਦਾ ਤਲੀ ਤੇ ਧਰਿਆ ਹੁੰਦਾ ਹੈ। ਉਹ ਤਾਂ ਗੁਰੂ ਨਾਨਕ ਦੇ ਰਾਹ ਤੁਰਿਆ ਹੈ। ਇਹ ਗੁਰੂ ਨਾਨਕ ਦੇ ਰਾਹ ਤੁਰਨ ਵਾਲੇ ਲੋਕ ਨਹੀਂ।
ਫਿਰ ਕਹਿ ਲਈਏ ਕਿ ਇਹਨਾਂ ਲੋਕਾਂ ਕਰਕੇ ਸਾਡਾ ਬੇੜਾ ਗਰਕ ਹੋ ਰਿਹਾ।
ਬਸ ਇਹ ਸੱਚ ਹੈ, ਕੌਮ ਦਾ ਬੇੜਾ, ਪੰਥ ਦਾ ਬੇੜਾ ਹੀ ਇਹਨਾਂ ਨੇ ਗਰਕ ਕੀਤਾ, ਕਿਉਂਕਿ ਅਸੀਂ ਸਿੱਖੀ ਨਾਲੋਂ ਟੁੱਟ ਗਏ, ਅਸੀਂ ਬਾਬਿਆਂ ਨਾਲ ਜੁੜ ਗਏ।
ਫਿਰ ਅਸੀਂ ਇਹ ਕਿਉਂ ਉਡੀਕ ਕਰਦੇ ਰਹਿੰਦੇ ਕਿ ਇਹ ਜਥੇਦਾਰ ਨਹੀਂ ਠੀਕ, ਅਗਲਾ ਜਥੇਦਾਰ ਆਊਗਾ ਤੇ ਉਹਦਾ ਵਧੀਆ ਹੋ ਜਾਊਗਾ?
ਉਹ ਫਿਰ ਅਸੀਂ ਤਾਂ ਪਤਾ ਕੀ ਹੈ, ਉਹ ਜੱਟ ਵਾਲੀ ਗੱਲ ਹੈ, ਜਿਵੇਂ ਜੱਟ ਨੇ ਅਮਰੀਕਨ ਗਊ ਰੱਖੀ ਹੈ ਵੀ ਚਲੋ ਐਤਕੀ ਬੱਚਾ ਦੇਤਾ ਤੇ ਗਾਂ ਨੂੰ ਆਪਾਂ ਫੇਰ ਟੀਕਾ ਭਰਾ ਲਾਂਗੇ, ਬੱਚੀ ਦੇ ਦੂਗੀ। ਉਹ ਡੀਕਦਿਆਂ ਡੀਕਦਿਆਂ ਦਸ ਸੂਏ ਉਹ ਗਾਂ ਮਰ ਜਾਂਦੀ ਹੈ ਦਸ ਸਾਲ ਤੋਂ ਬਾਅਦ, ਵੀਹ ਸਾਲ ਤੋਂ ਬਾਅਦ, ਪਰ ਉਹ ਬੱਚੀ ਨਹੀਂ ਆਉਂਦੀ। ਉਹ ਸਾਡੀ ਕਹਾਣੀ ਹੈ।
ਪਰ ਇਹ ਸਟੇਜਾਂ ਤੇ ਸਿਰਫ ਇੰਨਾ ਹੀ ਕਹਿਣ ਜੋਗੇ ਕਿ ਸੰਤ ਜਰਨੈਲ ਸਿੰਘ ਵਰਗਾ ਆਊਗਾ, ਉਹ ਆ ਕੇ ਫਿਰ ਇਦਾਂ, ਮਤਲਬ ਕਿ ਉਹਦੀ ਲੋੜ ਆ, ਪੰਥ ਨੂੰ ਬਹੁਤ ਲੋੜ ਆ। ਤੇ ਕੀ ਸੰਤ ਜਰਨੈਲ ਸਿੰਘ ਵਰਗਾ ਜੀਵਨ ਤੁਸੀਂ ਨਹੀਂ ਬਣਾ ਸਕਦੇ ਖੁਦ?
ਉਹਨਾਂ ਕਿੱਥੇ ਕਰ ਲੈਣਗੇ? ਉਹ ਤਿਆਗ ਕਰਨਾ ਪੈਂਦਾ ਹੈ। ਕੀ ਇਹ ਤਿਆਗ ਕਰਨਗੇ? ਏਸੀਆਂ ਤੋਂ ਬਾਹਰ ਨਿਕਲਣਗੇ? ਸੰਤ ਜਰਨੈਲ ਸਿੰਘ ਨੇ ਕਹਿੰਦਾ ਜੇ ਥੋਤੋਂ ਨਹੀਂ ਸੋਧਿਆ ਜਾਂਦਾ ਗੁਰਬਚਨਾਂ ਤਾਂ ਫਿਰ ਮੈਂ ਜਾਊਂਗਾ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਕੋਈ ਹੈ ਪੰਥ ਦੇ ਵਿੱਚ ਜਿਹੜਾ ਇਹ ਬੜਕ ਮਾਰ ਕੇ ਕਹਿ ਦੇ ਕਿ ਭਾਈ ਤੁਹਾਡੀ ਕਿਵੇਂ ਜੁਰਤ ਪਈ? ਤੁਸੀਂ ਮੈਨੂੰ ਇੱਕ ਵੀ ਨਾਂ ਗਿਣਾਓ।
ਮੈਨੂੰ ਤਾਂ ਕੋਈ ਦੀਦਾ ਨਹੀਂ, ਮੈਨੂੰ ਤਾਂ ਕੋਈ ਦੀਦਾ ਨਹੀਂ। ਜੇ ਕੋਈ ਹੈ ਵੀ ਉਹ ਫਿਰ ਚੁੱਪ ਹੈ। ਕਿਉਂ? ਕਿਉਂਕਿ ਸਾਰੇ ਉਹਦੇ ਪਿੱਛੇ ਪੈ ਜਾਂਦੇ ਆ, ਬਾਅਦ ਚ ਪੁੱਛਦੇ ਨਹੀਂ ਉਸ ਬੰਦੇ ਨੂੰ। ਜੇ ਕੋਈ ਕੁਰਬਾਨੀ ਕਰਦਾ ਹੈ ਤਾਂ ਉਸ ਨੂੰ ਬਾਅਦ ਚ ਪੁੱਛਾਂ। ਉਹ ਚੌੜ ਸਿੱਧਵਾਂ ਭਚੰਗੀ ਸ਼ਹੀਦ ਹੋ ਗਿਆ, ਕੌਣ ਗਿਆ ਉਹਨਾਂ ਦੇ ਘਰ? ਦਰਸ਼ਨ ਸਿੰਘ ਲੋਹਾਰਾ ਸ਼ਹੀਦ ਕਰਤਾ, ਕੌਣ ਗਿਆ ਉਹਦੇ ਮਗਰ? ਅੰਮ੍ਰਿਤਪਾਲ ਆਹੀ ਬੁੱਢੇ ਦਲ ਦਾ ਬਲਬੀਰ ਸਿੰਘ ਕਹਿੰਦਾ ਸੀ ਉਹ ਪੇਸ਼ ਹੋ ਜੇ, ਉਹ ਤੋਂ ਬਾਅਦ ਇਹ ਮੁਲਾਕਾਤ ਤੇ ਗਿਆ। ਜਸਵੀਰ ਸਿੰਘ ਰੋਡੇ ਮੁਲਾਕਾਤ ਤੇ ਗਿਆ, ਕੋਈ ਪੈਰਵਾਈ ਕੀਤੀ? ਇਹਦਾ ਵੋਟਾਂ ਵਾਲੇ ਪਾਸੇ, ਜਿੰਨੇ ਤੱਕ ਵੋਟਾਂ ਦਾ ਅਸੀਂ ਖਹਿੜਾ ਨਹੀਂ ਛੱਡਦੇ ਉਨੇ ਤੱਕ ਆਜ਼ਾਦ ਨਹੀਂ ਹੋ ਸਕਦੇ। ਇਹਦਾ ਕੁਰਸੀਆਂ ਵਾਲੇ ਸਾਰੇ।
ਫਿਰ ਉਹੀ ਆਗੂ ਪੰਥ ਵਾਲੇ ਜਦੋਂ ਕਿਸੇ ਲੀਡਰ ਦੀ ਸੁੱਖ ਮੰਗਦੇ ਜਾਂ ਲੀਡਰ ਦੀ ਵੋਟਾਂ ਮੰਗਦੇ ਹੁੰਦੇ ਤੇ ਫਿਰ ਕੀ ਕਰਨਾ ਚਾਹੀਦਾ ਸਾਨੂੰ?
ਕਰਨਾ ਕੀ ਜਿਹੜਾ ਫਿਰ ਕੌਮ ਇਕੱਠੀ ਹੋਵੇ, ਕੌਮ ਸਟੈਂਡ ਆਪਦਾ ਲਵੇ, ਇਹਨਾਂ ਦਾ ਛੱਡੇ ਖਹਿੜਾ, ਠੀਕ ਹੈ। ਫਿਰ ਜੋ ਪੰਥ ਦੀ ਮਰਜ਼ਾਦਾ ਹੈ ਉਸ ਤੇ ਤੁਰੇ ਬਸ।
ਪੰਥ ਦੀ ਮਰਿਆਦਾ ਦਾ ਸਰਬੱਤ ਖਾਲਸਾ ਹੁੰਦਾ, ਸਰਬੱਤ ਖਾਲਸਾ ਵੀ ਹੋਇਆ ਚੱਬੇ ਦੀ ਧਰਤੀ ਤੇ, ਤੇ ਰਿਜ਼ਲਟ ਉਹਦਾ ਵੀ ਜ਼ੀਰੋ ਹੀ ਰਿਹਾ।
ਉਹਦਾ ਜ਼ੀਰੋ ਰਹਿਣਾ ਹੀ ਸੀਗਾ। ਜਿਹੜੇ ਆਰਐਸਐਸ ਨਾਲ ਜੁੜੇ ਸੀ ਉਹ ਤਾਂ ਉੱਥੇ ਆਗੂ ਬਣ ਕੇ ਬੈਠ ਗਏ। ਧਿਆਨ ਸਿੰਘ ਮੰਡ ਤਾਂ ਲਾਈ ਬੈਠੇ ਧਰਨਾ, ਤੇ ਉਹ ਜਾ ਕੇ ਚੰਡੀਗੜ੍ਹ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਆ। ਧਿਆਨ ਸਿੰਘ ਕਹਿੰਦੇ ਕਹਿੰਦੇ ਵੀ ਇੱਥੇ ਆਓ, ਆਊਗੀ ਸਰਕਾਰ, ਇਹ ਕਹਿੰਦੇ ਨੇ ਅਸੀਂ ਜਾਂਦੇ ਆ ਉਹਨਾਂ ਕੋਲੇ। ਨਤੀਜਾ ਕੀ ਹੋਇਆ ਫਿਰ? ਜ਼ੀਰੋ ਹੀ ਹੋਣਾ ਸੀ ਉਹ ਵੀ। ਜਿਹੜਾ ਆਗੂ ਬੈਠਾ ਜਿਹਨੇ ਮੁੱਢ ਬੰਨਿਆ, ਉਹਨੂੰ ਪੁੱਛਿਆ ਤੱਕ ਵੀ ਨਹੀਂਗਾ। ਕੈਪਟਨ ਅਮਰਿੰਦਰ ਸਿੰਘ ਕੋਲੇ ਜਾਂਦੇ ਰਹੇ, ਕੀ ਲੋੜ ਸੀ? ਉਹ ਤੁਹਾਡੇ ਕੋਲ ਆਵੇ ਕਿ ਤੁਸੀਂ ਉਹਦੇ ਕੋਲ ਜਾਓ? ਨਤੀਜਾ ਸਾਡੇ ਸਾਹਮਣੇ ਆ। ਇਹ ਤਾਂ ਉਹੀ ਹੈ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਵੇਲੇ ਹੋਇਆ। ਵਿਨੋਦ ਸਿੰਘ ਤੇ ਕਾਹਨ ਸਿੰਘ ਹੋਰਾਂ ਨੇ ਕੀ ਕੀਤਾ ਸੀ? ਪਹਿਲਾਂ ਤਾਂ ਜਦੋਂ ਗੁਰੂ ਤੇਗ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਉੱਥੋਂ ਭੇਜਿਆ ਨੰਦੇੜ,
ਬਹੁਤ ਸਾਰੀਆਂ ਸੰਘਰਸ਼ੀ ਜਥੇਬੰਦੀਆਂ ਵੀ ਰੌਲਾ ਪਾਉਂਦੀਆਂ ਆਮ ਮਸਲੇ ਨੂੰ ਲੈ ਕੇ ਪੰਜਾਬ ਦੇ ਵਿੱਚ, ਇਹਨਾਂ ਮਸਲਿਆਂ ਤੇ ਆ ਕੇ ਕੋਈ ਨਹੀਂ ਬੋਲਦਾ।
ਇਹਨਾਂ ਨੂੰ ਮਸਲਾ ਹੀ ਨਹੀਂ ਸਮਝਦੇ ਉਹ, ਇਹਨਾਂ ਨੂੰ ਮਸਲਾ ਹੀ ਨਹੀਂ ਸਮਝਦੇ। ਜੇ ਮਸਲਾ ਸਮਝਣ ਤਾਂ ਹੱਲ ਹੋ ਜੇ,
ਕੀ ਫਿਰ ਗੁਰੂ ਗੋਬਿੰਦ ਸਿੰਘ ਦੀ ਖੰਡੇ ਬਾਟੇ ਦੀ ਪੌਲ ਨੂੰ ਉਹ ਪੌਲ ਨਹੀਂ ਸਮਝਦੇ?
ਨਹੀਂ ਸਮਝਦੇ।
ਕੀ ਉਹ ਨਹੀਂ ਸਮਝਦੇ ਕਿ ਪੰਜ ਪਿਆਰਿਆਂ ਦੇ ਵਿੱਚ ਇਹ ਸਾਰਾ ਭਾਣਾ ਵਰਤਿਆ ਤੇ ਸਾਨੂੰ ਇੱਕ
ਜਿੱਦੇ ਸਮਝਣ ਲੱਗੇ ਨਾ, ਉਹਦੇ ਕੜੇ ਵੱਲ ਕਿਸੇ ਨਜ਼ਰ ਵੀ ਨਹੀਂ ਜਾਣੀ, ਨਾ ਕਿਰਪਾਨ ਚੁਭੇ। ਫਿਰ ਤਾਂ ਕਹਿਣਗੇ ਆਓ ਬਾਬਾ ਜੀ, ਆਪ ਤਾਂ ਸੰਤ ਰੂਪ ਹੈ, ਪੇਪਰ ਦੋ। ਫਿਰ ਤਾਂ ਇਹ ਗੱਲ ਕਹਿਣਗੇ ਉਹ। ਉਹਨਾਂ ਦਾ ਕੱਲਿਆਂ ਦਾ ਕਸੂਰ ਨਹੀਂ, ਕਸੂਰ ਸਾਡਾ ਹੈ। ਇੱਥੇ ਤੁਸੀਂ ਬਿਆਨ ਸੁਣਨੇ ਬਥੇਰੇ, ਉਹ ਬਈ ਲਾਹ ਦਿੰਦਾ ਕੜਾ, ਜੇ ਕਿਰਾਂ ਪੇਪਰ ਦੇ ਲੈਂਦਾ, ਬਾਅਦ ਚ ਆ ਕੇ ਪਾ ਲੈਂਦੀ, ਬਾਹਰ ਆ ਕੇ ਪਾ ਲੈਂਦੀ। ਲਓ ਦਿਓ ਜਵਾਬ, ਕੀ ਦਿਓਗੇ ਇਹਨਾਂ ਲੋਕਾਂ ਨੂੰ? ਕੋਈ ਨਹੀਂ ਪੁੱਛਦਾਗਾ।
ਹੂੰ
ਇਹ ਆਪ ਦੇ ਸਿਰ ਤੇ ਕਰਨਾ ਪੈਂਦਾ, ਤੇ ਜਿਹੜਾ ਕਰਨ ਵਾਲਾ ਉਹ ਫਿਰ ਇਹਨਾਂ ਦੀ ਉਡੀਕ ਵੀ ਨਹੀਂ ਕਰਦਾ,
ਹੂੰ
ਉਹ ਨਹੀਂ ਸੋਚਦਾਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਫਤਿਹ।